8 ਰੁਪਈਆਂ ਦਾ ਡੇਲੀ ਖੁਰਾਕ ਪਾ ਕੇ ਆਪਾਂ ਮਿਨਰਲ ਮਿਕਸਚਰ ਪਸ਼ੂ ਨੂੰ ਲੰਬਾ ਟਾਈਮ ਦੁੱਧ ਲੈ ਸਕਦੇ ਆ ਤੇ ਮੌਕੇ ਤੇ ਗੱਭਣ ਕਰਾ ਸਕਦੇ ਆ।
ਮੌਕੇ ਤੇ ਗੱਭਣ ਕਰਾ ਸਕਦੇ ਆ ਬਾਈ, ਔਰ ਦੁੱਧ ਵੀ ਵਧੀਆ ਦਿੰਦਾ ਬਾਈ ਮਿਨਰਲ ਮਿਕਸਚਰ।
ਲੰਬਾ ਟਾਈਮ ਦਿੰਦਾ ਹੈ ਨਾ।
ਲੰਬਾ ਟਾਈਮ ਦਿੰਦਾ ਹੈ। ਔਰ ਦਾਣੇ ਦੀ ਜੇ ਮੈਂ ਗੱਲ ਕਰਾਂ ਬਾਈ ਜੀ, ਬਹੁਤ ਲੋਕ ਮੈਨੂੰ ਪੁੱਛਦੇ ਆ ਵੀ ਬਾਈ ਕੀ ਦਾਣਾ ਪਾਉਂਦੇ ਹੋ ਤੁਸੀਂ, ਕਿਵੇਂ ਪਾਉਂਦੇ ਹੋ?
ਵੀ ਅਮਨ ਡੱਲਾ ਨਾ ਮੈਸਾਂ ਨੂੰ ਅਗਲਾ ਕਹਿੰਦਾ ਪਤਾ ਨਹੀਂ ਉਹ ਕੀ ਪਾਉਂਦਾ, 20-20 ਕਿਲੋ ਦੁੱਧ ਵਾਲੀਆਂ ਦੱਸ ਦਿੰਦਾ। ਆਹ ਮੂਹਰੇ ਪਿਆ, ਆਹ ਸਮਾਨ ਮਾਰਦੇ ਤੇ ਕੈਮਰਾ ਲੈ, ਪੁੱਛ ਕੇ ਵੀ ਦੱਸੂਗਾ ਮੈਂ ਇਹਦੇ ਵਿੱਚ ਕੀ ਕੀ ਆ ਇਹਦੇ 'ਚ। ਅਮਨ, ਇਹਦੇ 'ਚ ਕੀ ਕੀ ਆ ਆਪਣਾ ਜਿਹੜਾ ਦਾਣਾ ਪਾਉਂਦੇ ਆ?
ਇਹਦੇ ਵਿੱਚ ਬਾਈ ਜੀ ਵੜੇਵਿਆਂ ਦੀ ਖਲ ਹੈ।
ਹਾਂਜੀ।
ਉਹਦੇ ਵਿੱਚੋਂ ਵੀ ਪਸ਼ੂ ਨੂੰ ਜਿਹੜਾ ਤੁਹਾਡੇ ਨੂੰ ਕੈਲਸ਼ੀਅਮ ਮਿਲਦਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ, ਕਿਉਂਕਿ ਇਹ ਚੀਜ਼ ਆ ਜਿਹੜੀ ਹਰੇਕ ਚੀਜ਼ ਦੇ ਵਿੱਚ ਬਾਈ ਕੈਲਸ਼ੀਅਮ ਆ, ਪਸ਼ੂਆਂ 'ਚ ਵੀ, ਪੰਛੀਆਂ 'ਚ ਵੀ, ਬੰਦਿਆਂ 'ਚ ਵੀ ਕੈਲਸ਼ੀਅਮ ਦੀ ਕਮੀ ਆ ਜਾਂਦੀ ਹੈ, ਜਿਹਦੇ ਨਾਲ ਜ਼ਿਆਦਾਤਰ ਗੋਡੇ ਦਰਦ ਕਰਨ ਲੱਗ ਜਾਂਦੇ ਨੇ ਬਾਈ।
ਠੀਕ ਹੈ ਜੀ।
ਔਰ ਸਾਰੇ ਬੰਦਿਆਂ ਦੇ ਹੱਡ ਪੈਰ ਆ ਜਿਹੜੇ
ਹਰੇਕ ਇਨਸਾਨ ਦੇ ਵਿੱਚ ਕੈਲਸ਼ੀਅਮ ਦੀ, ਜਾਨਵਰ ਦੇ ਵਿੱਚ ਹੈ ਨਾ, ਲੋੜ ਹੈ ਕੈਲਸ਼ੀਅਮ।
ਸਾਹ ਵਾਲੀ ਚੀਜ਼ ਦੇ ਹਰ ਇੱਕ ਦੇ ਵਿੱਚ ਕੈਲਸ਼ੀਅਮ ਦੀ ਲੋੜ ਹੈ ਬਾਈ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਨਾ ਆਪਾਂ ਇੱਕ ਖਾਸ ਸੱਜਣ ਨੂੰ ਲੈ ਕੇ ਆਏ ਆਂ ਨਾਲ। ਇਸ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਜਾਨਵਰ ਨਹੀਂ ਦਿਖਾਉਣੇ, ਪਰ ਜਾਨਵਰਾਂ ਬਾਰੇ ਜਾਣਕਾਰੀ ਸਾਰੀ ਦੇ ਦੇਣੀ ਆ। ਫੀਡ ਪਲਾਨ ਬਾਰੇ ਜਾਣਕਾਰੀ ਦੇਣੀ ਆ ਵੀ ਆਪਾਂ ਕਿਵੇਂ ਪਸ਼ੂਆਂ ਤੋਂ ਵੱਧ ਦੁੱਧ ਲੈ ਸਕਦੇ ਆ, ਤੇ ਨਾਲ ਆਪਾਂ ਪਸ਼ੂਆਂ ਦੇ ਭਾਰ ਪੈਣ ਦੇ ਕਿਹੜੇ ਕਾਰਨ ਰਹਿੰਦੇ ਨੇ, ਤੇ ਆਪਾਂ ਪਸ਼ੂਆਂ ਦਾ ਭਾਰ ਰੋਕਥਾਮ ਵਾਸਤੇ ਵੀ ਤੁਹਾਨੂੰ ਕੁਝ ਇਲਾਜ ਦੱਸਾਂਗੇ ਤੇ ਪਸ਼ੂਆਂ ਬਾਰੇ ਬੇਸਿਕ ਜਾਣਕਾਰੀ ਦੇਵਾਂਗੇ ਸੱਜਣੋ। ਲੈ ਆ ਜਾਓ, ਸੱਜਣ ਨਾਲ ਮਿਲਿਆ ਦਿੰਦੇ ਆਂ। ਜਾਨਵਰ ਤਾਂ ਉਹਦੇ ਆਪਾਂ ਦਿਖਾਉਂਦੇ ਰਹਿੰਦੇ ਆ ਬਹੁਤ ਵਾਰ, ਕਿਉਂਕਿ ਅੱਜ ਸਪੈਸ਼ਲ ਇਹ ਦੋ ਟੌਪਿਕ ਲੈ ਕੇ ਆਇਆ ਸੱਜਣ ਕੋਲੇ। ਉਹ ਦੋਨੇ ਟੌਪਿਕਾਂ ਬਾਰੇ ਸੱਜਣ ਤੋਂ ਜਾਣਕਾਰੀ ਤੁਹਾਨੂੰ ਲੈ ਕੇ ਦੇ ਦੂੰਗਾ। ਵੀਡੀਓ ਨੂੰ ਸਕਿੱਪ ਨਾ ਕਰਿਓ ਸੱਜਣੋ, ਕਿਉਂਕਿ ਤੁਹਾਡੇ ਵਾਸਤੇ ਬਹੁਤ ਕੰਮ ਦੀਆਂ ਗੱਲਾਂ ਨੇ ਇਹ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਨੂੰ ਦੇਖਿਓ। ਤੇ ਲੈ ਆਜੋ, ਵੀਰ ਨਾਲ ਮਿਲਿਆ ਦਿੰਦੇ ਆਂ। ਹੋਰ ਅਮਨ ਵੀਰ, ਕਿੱਦਾਂ?
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਬਾਈ ਜੀ। ਕਿਸਾਨ ਪਸ਼ੂ ਪਾਲਕ ਦੇਖਣ ਵਾਲੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਸੱਜਣ ਮਿੱਤਰ ਬੇਲੀ, ਜਿੰਨੇ ਵੀ ਸਾਨੂੰ ਪਿਆਰ ਕਰਦੇ ਨੇ ਬਾਈ, ਸਾਰਿਆਂ ਨੂੰ ਬਹੁਤ ਬਹੁਤ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਬਾਈ ਜੀ, ਇੰਨਾ ਪਿਆਰ ਦੇਣ ਲਈ। ਤੁਸੀਂ ਥੋੜੇ ਸਮੇਂ ਦੇ ਵਿੱਚ ਇੰਨੀ ਨੀਚੇ ਤੋਂ ਐਡੀ ਪਛਾਣ ਬਣਾਈ ਮੇਰੀ। ਸਭ ਤੋਂ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ ਮੈਂ YouTube ਚੈਨਲਾਂ ਦਾ, ਗੁਰੀ ਵੀਰ ਸਾਡਾ ਔਰ ਹੈਪੀ ਸੰਧੂ ਵੀਰ ਸਾਡਾ, ਜਿਨ੍ਹਾਂ ਨੇ ਮੇਰੇ ਕੋਲੇ ਆ ਕੇ ਮੇਰੀਆਂ ਵੀਡੀਓ ਬਣਾ ਕੇ ਬਾਈ ਮੇਰੇ ਪਸ਼ੂ ਪੂਰੀ ਦੁਨੀਆ ਨੂੰ ਦਿਖਾ ਕੇ ਤੇ ਮੇਰੇ ਵਿੱਚ ਵੀ ਉਤਸ਼ਾਹ ਪੈਦਾ ਕੀਤਾ ਕਿ ਮੈਂ ਚੰਗੇ ਜਾਨਵਰ ਖਰੀਦ ਕੇ ਚੰਗੇ ਰੇਟਾਂ ਤੇ, ਚੰਗੇ ਜਾਨਵਰ ਖਰੀਦ ਕੇ ਹੌਲੇ ਭਾਅ ਦੇ ਵਿੱਚ ਜਾਇਜ਼ ਮੁਨਾਫਾ ਲੈ ਕੇ ਘਰ ਘਰ ਲੋਕਾਂ ਦੇ ਪਹੁੰਚਦੇ ਕਰਾਂ ਕਿ ਕਿਉਂਕਿ ਬਾਈ ਜੀ ਦੋ ਕਾਰਨ ਰਹਿ ਗਏ ਪਸ਼ੂ ਰੱਖਣ ਦੇ ਤੇ ਪਸ਼ੂ ਛੱਡਣ ਦੇ। ਇੱਕ ਤਾਂ ਵਪਾਰ ਲਾਈਨ ਕਰਕੇ ਲੋਕ ਪਸ਼ੂ ਛੱਡ ਰਹੇ ਨੇ ਬਾਈ ਜੀ, ਕਿਉਂਕਿ ਵਪਾਰ ਲਾਈਨ ਦੇ ਵਿੱਚ ਧੋਖਾ ਬਹੁਤ ਲੋਕਾਂ ਨਾਲ ਹੋ ਰਿਹਾ ਹੈ।
ਹਾਂਜੀ ਹਾਂਜੀ।
ਨੰਬਰ 2 ਤੇ ਬਾਈ ਪਸ਼ੂ ਛੱਡ ਰਹੇ ਨੇ, ਦਾਣਾ ਫੀਡ ਇੰਨਾ ਮਹਿੰਗਾ ਹੋ ਗਿਆ ਬਾਈ, ਹਰ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ ਰਿਹਾ ਵੀ ਚੰਗੇ ਪਸ਼ੂ ਘਰ 'ਚ ਤਿਆਰ ਕਰਨਾ ਕੋਈ ਵੀ ਬੰਦਾ ਨਹੀਂ ਚਾਹੁੰਦਾ ਬਾਈ।
ਤੇ ਜ਼ਿਆਦੇ ਕਾਰਨ ਨਾ ਮੈਂ ਇੱਕ ਦੱਸਣਾ ਭੁੱਲ ਗਿਆ, ਤੀਜਾ ਕਾਰਨ ਵੀ ਤੁਹਾਨੂੰ ਵਿੱਚ ਹੀ ਦੱਸੂੰਗਾ, ਪਸ਼ੂ ਰਿਪੀਟ ਹੋਣ ਦਾ। ਰਿਪੀਟ ਹੋਣ ਕਾਰਨ ਪਸ਼ੂ ਸੱਜਣੋ ਜਿਆਦੇ ਬੰਦੇ ਅਕਲਕਾਨ ਹੋ ਜਾਂਦੇ ਨੇ। ਅਮਨ, ਆਮ ਹੀ ਗੱਲ ਹੈ।
ਬਹੁਤ।
ਆਪਣੇ ਜ਼ਿਮੀਂਦਾਰ ਭਾਈ ਅਕਲਕਾਨ ਹੁੰਦਾ, ਅਗਲਾ ਕਹਿੰਦਾ ਰਹਿੰਦੀ ਹੈ ਨਹੀਂ ਯਾਰ, ਇਹਨੂੰ ਕੱਟੇ ਵਾਲਿਆਂ ਨੂੰ ਵੇਚ ਦੋ। ਖਾਂਦੀ
ਉਹ ਵੀਰ ਹਾਂ ਫੜਾ ਵੀ ਕੱਟਿਆਂ ਵਾਲਿਆਂ ਨੂੰ ਦਿੰਦੇ ਨੇ ਬਾਈ। ਸੋ ਇਹ ਚੀਜ਼ਾਂ ਦਾ ਬਾਈ ਬਹੁਤ ਸਾਡੇ ਜਿਹੜਾ ਪੰਜਾਬ ਨੂੰ ਭਾਰੀ ਨੁਕਸਾਨ ਹੋ ਰਿਹਾ। ਔਰ ਪਸ਼ੂ ਛੱਡਣ ਦਾ ਕਾਰਨ, ਸਭ ਤੋਂ ਮੇਨ ਕਾਰਨ ਇਹ ਆ ਵੀ ਪਸ਼ੂਆਂ ਦੀ ਸਾਂਭ ਸੰਭਾਲ ਬਾਈ ਜੀ ਹਰ ਇੱਕ ਬੰਦੇ ਤੋਂ ਨਹੀਂ ਹੁੰਦੀ। ਹਰੇਕ ਬੰਦਾ ਇੰਨੀ ਖੇਚਲ ਕਰਨੀ ਨਹੀਂ ਚਾਹੁੰਦਾ, ਕਿਉਂਕਿ ਦੁੱਧ ਬਾਈ ਜੋ ਲੈ ਰਹੇ ਆ ਆਪਾਂ, ਨਕਲੀ ਦੁੱਧ ਜਿਹੜਾ ਲੋਕਾਂ ਨੂੰ ਮਿਲਦਾ, ਜ਼ਹਿਰ, ਕੈਂਸਰ ਦਾ ਕਾਰਨ ਬਾਈ, ਹੋਰ ਬਹੁਤ ਬਿਮਾਰੀਆਂ ਨੂੰ ਸੱਦੇ ਦਿੰਦਾ ਜਿਹੜਾ ਨਕਲੀ ਦੁੱਧ ਉਹ ਪੀ ਰਹੇ ਨੇ ਲੋਕ।
ਜ਼ਹਿਰ, ਕੈਂਸਰ ਦਾ ਕਾਰਨ ਆ ਮੇਨ। ਲੈ ਮੇਰੀ ਨਾ ਸੱਜਣੋ ਬਾਈ ਦੀ ਗੱਲ ਰੋਕੂੰਗਾ, ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ, ਮੇਰੇ ਏਰੀਏ ਦਾ, ਆਪਣਾ ਪਿੰਡ ਉਗਰਾਹਾਂ ਸੱਜਣੋ, ਬਾਕੀ ਸਾਰੇ ਸੱਜਣ ਤਾਂ ਜਾਣਦੇ ਨੇ ਆਪਣਾ ਪਿੰਡ ਉਗਰਾਹਾਂ ਵੀ GuRi ਨਾਮ ਆਪਣਾ, ਕਿਉਂਕਿ ਹੁਣ ਮੈਂ ਥੋੜਾ ਜਿਹਾ ਵੀਡੀਓ ਦੇ ਵਿੱਚ ਨਾ ਆਪਦਾ ਨਾਮ ਲੈਣੋਂ ਹਟ ਗਿਆ, ਕਿਉਂਕਿ ਪਹਿਲਾਂ ਆਪਾਂ ਸੱਜਣੋ ਆਪਣਾ ਭਰਾ ਹੈਪੀ ਸੰਧੂ, sandhudairyfarm 4560 ਵਾਲਾ, ਆਪਣਾ ਸੱਜਣ ਆ, ਬੇਲੀ ਆ, ਅੱਜ ਵੀ ਬਾਹਲਾ ਪਿਆਰ ਆ ਸੱਜਣ ਦੇ ਨਾਲ। ਕੈਮਰਾ ਵੀ ਮੈਂ ਬਹੁਤ ਚਲਾਉਂਦਾ ਰਿਹਾ ਤੇ ਆਪਣਾ ਵੀਰ ਆ, ਉਹਦੇ ਨਾਲ ਆਪਾਂ ਲੰਬਾ ਟਾਈਮ ਰਿਹਾ। ਤੇ ਹੁਣ ਮੈਂ ਸੋਚਿਆ ਥੋੜਾ ਜਿਹਾ ਆਪਦਾ ਚੈਨਲ ਆਪਾਂ ਆਪਦਾ ਵੀ ਲਾਗੇ ਚਲਾਉਣਾ, ਤੇ ਉਦਾਂ ਸੱਜਣੋ ਗੱਲਬਾਤ ਕੋਈ ਨਹੀਂ ਹੈਗੀ। ਤੇ ਬਾਕੀ ਨਾ ਅਮਨ, ਆਪਾਂ ਸਭ ਤੋਂ ਪਹਿਲਾਂ, ਹਾਂ ਸੱਚੋ, ਇੱਕ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਬੇਨਤੀ ਆ ਵੀ ਜੀ ਨਕਲੀ ਦੁੱਧ ਬਹੁਤ ਜ਼ਿਆਦਾ ਬਣਦਾ, ਤੁਸੀਂ ਇਹਦੇ ਤੇ ਰੋਕਥਾਮ ਲਾਓ ਤੇ ਫੇਰ ਹੀ ਪੰਜਾਬ ਦੇ ਲੋਕ ਜਾਨਵਰ ਰੱਖਣ ਲੱਗਣਗੇ, ਜੇ ਉਹਨਾਂ ਨੂੰ ਦੁੱਧ ਦਾ ਸਹੀ ਮੁੱਲ ਮਿਲੂਗਾ ਬਾਈ, ਹਨਾ? ਖਲ ਫੀਡ ਦਾ ਰੇਟ ਵਧੀ ਜਾਂਦਾ ਤੇ ਦੁੱਧ ਦਾ ਮੁੱਲ ਮਿਲਦਾ ਨਹੀਂ।
ਬਿਲਕੁਲ ਬਿਲਕੁਲ ਜੀ। ਖਲ ਫੀਡਾਂ ਦੇ ਰੇਟ ਦੇ ਹਿਸਾਬ ਨਾਲ ਤਾਂ ਬਾਈ ਜੇ ਦੁੱਧ 100 ਰੁਪਏ ਲੀਟਰ ਵੀ ਹੋ ਜੇ ਤਾਂ ਵੀ ਕਿਸਾਨ ਦਾ ਜਿਹੜਾ ਪਸ਼ੂ ਪਾਲਣ ਵਾਲੇ ਦਾ ਬਾਈ ਜਿਹੜਾ ਖਰਚਾ ਹੀ ਪੂਰਾ ਹੁੰਦਾ ਹੈ, ਕਿਉਂਕਿ ਖਲ ਫੀਡਾਂ ਦੇ ਰੇਟ ਹੀ ਬਾਈ ਇੰਨੇ ਅਸਮਾਨ ਨੂੰ ਛੂਹ ਗਏ ਬਈ ਇਹ ਚੀਜ਼ਾਂ ਮੈਨੇਜ ਕਰਨੀਆਂ ਹਰ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ ਰਿਹਾ।
ਫੇਰ ਵੀ ਸਸਤਾ। ਹਾਂ ਜੀ।
ਔਰ ਮੈਂ ਇੱਕ ਇਹ ਵੀ ਦੱਸ ਦਿੰਦਾ ਵੀ ਬਿਨਾਂ ਨੌਲੇਜ ਵਾਲੇ ਲੋਕ ਆ ਜਿਹੜੇ ਖਰਚਾ ਪਸ਼ੂਆਂ ਤੇ ਜ਼ਿਆਦਾ ਕਰ ਦਿੰਦੇ ਆ ਔਰ ਉਹਨਾਂ ਤੋਂ ਇਨਕਮ ਉਨੀ ਲੈ ਨਹੀਂ ਸਕਦੇ ਬਾਈ, ਕਿਉਂਕਿ ਦੁੱਧ ਵਾਲਾ ਪਸ਼ੂ ਮੈਂ ਦੇਖਿਆ ਮੇਰੇ ਤੋਂ ਚੰਗੇ ਦੁੱਧ ਤੇ ਚੱਲਦਾ ਪਸ਼ੂ ਬਾਈ ਕਈ ਘਰਾਂ 'ਚ ਗਿਆ ਤੇ ਜਾ ਕੇ ਦੁੱਧ ਟੁੱਟ ਗਿਆ ਤੇ ਅਗਲਾ ਸੇਵਾ ਦੱਸਦਾ ਬਾਈ ਬੇਹਿਸਾਬਾ ਦਾਣਾ ਪਾਈ ਜਾਂਦੇ ਲੋਕ ਪਸ਼ੂਆਂ ਨੂੰ। ਇਹ ਗੱਲ ਸੁਣ ਕੇ ਤੇ ਖਰਚਾ ਜ਼ਿਆਦਾ ਕਰੀ ਜਾਂਦੇ ਆ ਬਾਈ, ਪਸ਼ੂ ਓਨਾ ਦੁੱਧ ਕੱਢ ਨਹੀਂ ਰਿਹਾ, ਕਿਉਂਕਿ ਇਹ ਚੀਜ਼ਾਂ ਬਾਈ ਹਰ ਪਾਸਿਓਂ ਪਸ਼ੂ ਤੋਂ ਦੁੱਧ ਲੈਣ ਵਾਸਤੇ ਤੁਹਾਨੂੰ ਮੇਨਟੇਨ ਰੱਖਣਾ ਪੈਣਾ ਤੁਹਾਡੇ ਪਸ਼ੂ ਨੂੰ। ਜ਼ਿਆਦਾ ਦਾਣਾ ਵੀ ਦੁੱਧ ਸੁਕਾਉਣ ਦਾ ਕਾਰਨ ਬਣ ਜਾਂਦਾ ਬਾਈ, ਪਸ਼ੂ ਮਿਹਦਾ ਰੁਕ ਜਾਂਦਾ ਔਰ ਅੰਦਰ ਉਹਦੇ ਹੱਦ ਤੋਂ ਜ਼ਿਆਦਾ ਚਰਬੀ ਬਣਨੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਪਸ਼ੂ ਰਿਪੀਟ ਹੋਣ ਤੋਂ ਵੀ ਵਾਂਝਾ ਰਹਿ ਜਾਂਦਾ ਬਾਈ।
ਲੈ ਸੱਜਣੋ ਨਾ, ਹਾਂ, ਪਹਿਲਾਂ ਰਿਪੀਟ ਦਾ ਕਾਰਨ ਹੀ ਸਟਾਰਟ ਕਰ ਲਾ।
ਰਿਪੀਟ ਦਾ ਕਾਰਨ ਬਾਈ ਜ਼ਿਆਦਾਤਰ ਤਾਂ ਡਾਕਟਰ ਦੀ ਬੇਸਮਝੀ ਵੀ ਹੋ ਸਕਦੀ ਆ ਪਹਿਲੇ ਨੰਬਰ ਤੇ, ਔਰ ਨੰਬਰ 2 ਤੇ ਤੁਹਾਡੇ ਪਸ਼ੂ ਦੇ ਵਿੱਚ ਬਹੁਤ ਜ਼ਿਆਦਾ ਫੈਟ ਹੋਣ ਦਾ ਕਾਰਨ ਵੀ ਹੋ ਸਕਦਾ, ਔਰ ਤੁਹਾਡਾ ਪਸ਼ੂ ਅੰਦਰੋਂ ਬਹੁਤ ਜ਼ਿਆਦਾ ਖੁਸ਼ਕੀ ਦਾ ਕਾਰਨ ਵੀ ਜਿਹੜਾ ਰਿਪੀਟ ਨਹੀਂ ਹੁੰਦਾ ਬਾਈ ਪਸ਼ੂ, ਉਹਦੇ ਘਾਟਾਂ ਪੈ ਜਾਂਦੀਆਂ ਨੇ ਬਾਈ ਪਸ਼ੂ ਦੇ।
ਅੱਛਾ ਜੀ, ਠੀਕ ਹੈ ਜੀ। ਅੱਛਾ, ਉਹ ਖੁਸ਼ਕ ਦਾ ਕੀ ਕਾਰਨ ਰਹਿੰਦਾ?
ਜਦੋਂ ਤੁਸੀਂ ਹੁਣ ਆਪਾਂ ਜਦੋਂ 15 ਵਾਲੀ ਤੋਂ ਬਾਈ ਤੁਸੀਂ 18 ਕਿਲੋ ਦੁੱਧ ਚੋਵੋਗੇ ਤਾਂ ਉਹ ਤੁਹਾਡੇ ਪਸ਼ੂ ਨਾ ਰਿਪੀਟ ਹੋਣ ਦਾ ਹੀ ਸਭ ਤੋਂ ਵੱਡਾ ਕਾਰਨ ਹੋਊਗਾ ਬਾਈ।
ਠੀਕ ਹੈ ਜੀ।
ਬਈ ਪਸ਼ੂ ਦੇ ਅੰਦਰੋਂ ਸਾਰਾ ਕੁਝ ਸਾਫ਼ ਹੋ ਜਾਂਦਾ, ਜਿਹੜਾ ਧਾਤਾਂ ਦਾ ਜਿਹੜੀ ਹੈਗੀ ਆ ਉਹਨੂੰ ਬਈ ਕਮਜ਼ੋਰੀ ਹੈ ਜਿਹੜੀ ਪੈ ਜਾਂਦੀ ਹੈ, ਧਾਤਾਂ ਦੀ ਘਾਟ ਪੈ ਜਾਂਦੀ ਹੈ।
ਮਿਨਰਲ ਮਿਕਸਚਰ ਹਰੇਕ ਬੰਦਾ ਪਾਉਂਦਾ ਨਹੀਂ।
ਹਰੇਕ ਬੰਦਾ ਬਾਈ ਇਹ ਚੀਜ਼ਾਂ ਪਾਉਂਦਾ ਨਹੀਂ, ਕੋਈ ਬਾਹਲਾ ਮਹਿੰਗਾ ਵੀ ਹੈ ਨਹੀਂ ਬਾਈ, ਕੋਈ 160 70 ਰੁਪਏ 200 ਰੁਪਏ ਕਿਲੋ ਮਿਲ ਜਾਂਦਾ ਉਹ, ਤੇ 50 ਤੋਂ 70 ਗ੍ਰਾਮ ਤੁਸੀਂ ਇੱਕ ਪਸ਼ੂ ਨੂੰ ਦੇਣਾ ਹੁੰਦਾ ਡੇਲੀ ਦਾ। ਤੇ ਜੇ ਆਪਾਂ 70 ਗ੍ਰਾਮ ਚੀਜ਼ ਪਾਉਣ ਦੇ ਨਾਲ ਆਪਾਂ ਨੂੰ ਬਾਈ 50 ਗ੍ਰਾਮ ਚੀਜ਼ ਪਾਉਣ ਦੇ ਨਾਲ ਜੇ ਆਪਾਂ ਹਰ ਵਰਿਆਏ ਪਸ਼ੂ ਨੂੰ ਸਵਾ ਸਕਦੇ ਆ, ਆਪਣੇ ਘਰੇ ਦੁੱਧ ਪੀ ਸਕਦੇ ਆ, ਤੇ ਕੋਈ ਬਾਹਲੀ ਵੱਡੀ ਗੱਲ ਵੀ ਹੈ ਨਹੀਂ ਗੀ ਬਾਈ ਉਹ।
ਤਾਂ 160 ਦਾ ਇੱਕ, ਹਾਂ ਮੈਂ ਬਾਈ ਦੀ ਗੱਲ ਰੋਕੂੰਗਾ, 160 ਕੁ ਰੁਪਏ ਸੱਜਣੋ ਕਿਲੋ ਪੈ ਜਾਂਦਾ ਜੇ ਇਕੱਠਾ ਪੈਕਟ ਲਈਏ। 50 ਗ੍ਰਾਮ ਡੇਲੀ ਦੇਣਾ, ਮੇਰਾ ਖਿਆਲ 8 ਕੁ ਰੁਪਈਆਂ ਦਾ ਬਣੂਗਾ ਬਾਈ 50 ਗ੍ਰਾਮ।
ਹਾਂ, 8 ਰੁਪਈਆਂ ਦਾ ਹੀ ਬਣਦਾ ਬਾਈ।
8 ਜੇ ਸੱਜਣੋ ਲਾ ਤੁਸੀਂ 8 ਰੁਪਈਆਂ ਦਾ ਸਮਾਨ ਵੀ ਨਹੀਂ ਪਾ ਸਕਦੇ ਉਹ, ਫੇਰ ਤਾਂ ਤੁਸੀਂ ਕੁਝ ਨਹੀਂ ਕਰ ਸਕਦੇ। ਸਿਰਫ 8 ਰੁਪਈਆਂ ਦਾ ਮਿਨਰਲ ਮਿਕਸਚਰ ਪਾ ਕੇ ਤੇ ਬਾਕੀ ਦਾਣੇ ਦੀ ਸਾਰੀ ਡਿਟੇਲ ਬਾਈ ਦੱਸੋ ਕਿੰਨਾ ਕਿਵੇਂ ਪਾਉਣਾ। ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਇਹ, ਬਸ ਇੱਕ ਨਾ ਆਪਾਂ ਡਰ ਜਾਂਦੇ ਆ ਵੀ ਪਸ਼ੂ ਰਿਪੀਟ ਹੋ ਗਿਆ। 8 ਰੁਪਈਆਂ ਦਾ ਡੇਲੀ ਖੁਰਾਕ ਪਾ ਕੇ ਆਪਾਂ ਮਿਨਰਲ ਮਿਕਸਚਰ ਪਸ਼ੂ ਨੂੰ ਲੰਬਾ ਟਾਈਮ ਦੁੱਧ ਲੈ ਸਕਦੇ ਆ ਤੇ ਮੌਕੇ ਤੇ ਗੱਭਣ ਕਰਾ ਸਕਦੇ ਹਾਂ।
ਮੌਕੇ ਤੇ ਗੱਭਣ ਕਰਾ ਸਕਦੇ ਆ ਬਾਈ, ਔਰ ਦੁੱਧ ਵੀ ਵਧੀਆ ਦਿੰਦਾ ਬਾਈ ਮਿਨਰਲ ਮਿਕਸਚਰ ਪੈਕਟ ਨਾਲ ਪਸ਼ੂ ਲੰਬਾ ਟਾਈਮ ਦਿੰਦਾ।
ਲੰਬਾ ਟਾਈਮ ਦਿੰਦਾ ਹਨਾ।
ਔਰ ਦਾਣੇ ਦੀ ਜੇ ਮੈਂ ਗੱਲ ਕਰਾਂ ਬਾਈ ਜੀ, ਬਹੁਤ ਲੋਕ ਮੈਨੂੰ ਪੁੱਛਦੇ ਆ ਵੀ ਬਾਈ ਕੀ ਦਾਣਾ ਪਾਉਂਦੇ ਹੋ ਤੁਸੀਂ, ਕਿਵੇਂ ਪਾਉਂਦੇ ਹੋ।
ਹਾਂ ਵੀ ਅਮਨ ਡੱਲਾ ਨਾ ਮੈਸਾਂ ਨੂੰ ਅਗਲਾ ਕਹਿੰਦਾ ਪਤਾ ਨਹੀਂ ਉਹ ਕੀ ਪਾਉਂਦਾ, 20-20 ਕਿਲੋ ਦੁੱਧ ਵਾਲੀਆਂ ਦੱਸ ਦਿੰਦਾ। ਆਹ ਮੂਹਰੇ ਪਿਆ ਆਹ ਸਮਾਨ ਲੈ ਮਾਰਦੇ ਤੇ ਕੈਮਰਾ ਲੈ ਪੁੱਛ ਕੇ ਵੀ ਦੱਸੂਗਾ ਮੈਂ ਇਹਦੇ ਵਿੱਚ ਕੀ ਕੀ ਆ ਇਹਦੇ 'ਚ। ਅਮਨ ਇਹਦੇ 'ਚ ਕੀ ਕੀ ਆ ਆਪਣਾ ਜਿਹੜਾ ਦਾਣਾ ਪਾਉਂਦੇ ਆ ਬਾਈ?
ਇਹਦੇ ਵਿੱਚ ਬਾਈ ਜੀ ਵੜੇਵਿਆਂ ਦੀ ਖਲ ਹੈ,
ਹਾਂਜੀ ਲੈ ਪਹਿਲਾਂ ਉਹ ਦਿਖਾਈ ਮਾੜਾ ਜਿਹਾ, ਆਹ ਮੁੱਠੀ 'ਚ ਭਰ ਕੇ ਦਿਖਾਈ ਮਾੜੀ ਜੀ।
ਕਣਕ ਦਾ ਦਲੀਆ ਮੈਂ ਦਿਖਾ ਦਿੰਦਾ ਬਾਈ, ਕਣਕ ਦਾ ਦਲੀਆ ਇਹ ਸਾਰਾ ਭਿੱਜਿਆ ਹੋਇਆ ਸਮਾਨ ਆ ਬਾਈ।
ਅੱਛਾ ਜੀ,
ਆਹ ਖਲ ਆ ਜਿਹੜੀ ਇਹ ਭਿੱਜੀ ਹੋਈ ਆ, ਇਹਦੇ ਡਲੇ ਜ਼ਰੂਰ ਦਿਸਣਗੇ ਆਪਾਂ ਨੂੰ ਪਏ ਬਾਈ ਇਹਦੇ ਵਿੱਚ, ਪਰ ਇਹ ਪੂਰੀ ਤਰ੍ਹਾਂ ਨਾਲ ਪ੍ਰੋਪਰ ਤੌਰ ਤੇ ਭਿੱਜ ਚੁੱਕੀ ਆ।
ਅੱਛਾ ਬਾਈ, ਠੀਕ ਹੈ ਜੀ,
ਅਗਰ ਜੇ ਮੈਂ ਇਹਨੂੰ ਇਹ ਮੁੱਠੀ ਨਾਲ ਘੁੱਟੂਗਾ ਤਾਂ ਬਾਈ ਇਹਦੇ ਵਿੱਚੋਂ ਆ ਪਾਣੀ ਨਿਕਲੂਗਾ, ਔਰ ਜੇ ਐਦਾਂ ਚੱਕੂਗਾ ਤਾਂ ਇਹ ਸੁੱਕ ਬਰੂਰਾ ਲੱਗੂਗਾ ਬਾਈ ਆਪਾਂ ਨੂੰ ਦੇਖਣ ਨੂੰ।
ਨਰਮ ਹੋ ਰਹੀ ਹੈ। ਅੱਛਾ, ਹਾਂ ਇਹਦੇ 'ਚ ਕੀ ਕੀ ਆ ਆਪਣਾ?
ਇਹਦੇ ਵਿੱਚ ਬਾਈ ਜੀ ਵੜੇਵਿਆਂ ਦੀ ਖਲ ਹੈ, ਕਣਕ ਦਾ ਦਲੀਆ, ਛੋਲਿਆਂ ਦਾ ਛਿਲਕਾ ਹੈ ਤੇ ਛੋਲਿਆਂ ਦਾ ਖੰਡਾ ਵੀ ਆ।
ਹਾਂਜੀ ਠੀਕ ਹੈ ਜੀ, ਛੋਲਿਆਂ ਦਾ ਖੰਡਾ, ਚਾਰ ਚੀਜ਼ਾਂ ਹੋ ਗਈਆਂ।
ਹਾਂ, ਜਿਹਨੂੰ ਆਪਾਂ ਛੋਲਿਆਂ ਦੀ ਕਣੀ ਕਹਿ ਦਿੰਦੇ ਆ। ਚਾਰ ਹੀ ਚੀਜ਼ਾਂ ਨੇ ਬਾਈ। ਪੰਜਵੀਂ ਚੀਜ਼ ਇੱਕ ਸਰੋਂ ਦੀ ਖਲ ਪਾਉਂਦੇ ਹੁੰਦੇ ਆਪਾਂ, ਉਹ ਗਰਮੀ ਗਰਮੀ ਪਾਈ ਦੀ ਆ ਬਾਈ, ਔਰ ਹੁਣ ਉਹ ਬੰਦ ਕਰਤੀ।
ਅੱਛਾ, ਉਹ ਠੰਡੀ ਹੁੰਦੀ ਆ ਹਨਾ।
ਹਾਂ, ਉਹ ਠੰਡੀ ਹੁੰਦੀ ਆ ਬਾਈ। ਔਰ
ਇਹ ਆਪਾਂ 1 ਕਿਲੋ ਦੁੱਧ ਮਗਰ ਕਿੰਨੀ ਖੁਰਾਕ ਪਾਉਣੀ ਆ?
ਇਹ ਬਾਈ ਜੀ 1 ਕਿਲੋ ਦੁੱਧ ਮਗਰ ਜਾਣੀ ਮੈਂ ਕਦੇ ਸੋਚਿਆ ਨਹੀਂ ਬਾਹਲਾ, ਜਿਵੇਂ ਜੇ ਅੜਾ ਆਪਣਾ ਹੈਗਾ ਪਸ਼ੂ, ਸਾਇੰਸ ਇਹ ਗੱਲ ਕਹਿੰਦੀ ਹੈ, ਮੇਰੀ ਸਟੱਡੀ ਜਿਹੜੀ ਮੈਂ ਕਰੀ ਹੈ ਵੀ 1 ਕਿਲੋ 2 ਕਿਲੋ ਦੁੱਧ ਨੂੰ ਬਾਈ 1 ਕਿਲੋ ਖੁਰਾਕ ਚਾਹੀਦੀ ਹੈ।
ਹਾਂਜੀ,
ਜੇ ਤੁਹਾਡਾ ਪਸ਼ੂ 10 ਕਿਲੋ ਦੁੱਧ ਦਿੰਦਾ ਤਾਂ ਦਿਹਾੜੀ ਦੀ ਉਹਨੂੰ 5 ਕਿਲੋ ਖੁਰਾਕ ਤੁਸੀਂ ਪਾ ਸਕਦੇ ਆ, 2.5 ਕਿਲੋ ਸਵੇਰੇ ਤੇ 2.5 ਸ਼ਾਮ ਨੂੰ, 10 ਕਿਲੋ ਦੁੱਧ ਵਾਲੇ ਨੂੰ।
10 ਕਿਲੋ ਵਾਲੇ ਨੂੰ। ਠੀਕ ਹੈ ਜੀ। ਤੂੜੀ ਕਿੰਨੀ ਕੁ ਪਾ ਸਕਦੇ ਆ ਉਹਨੂੰ ਆਪਾਂ?
ਤੂੜੀ ਬਾਈ ਜੀ ਮੈਂ ਤਾਂ ਹਰੇਕ ਬੰਦੇ ਦਾ ਆਪਣਾ ਆਪਣਾ ਤਰੀਕਾ, ਆਪਣੀ ਆਪਣੀ ਸਮਝ ਹੈ। ਕਈ ਲੋਕ ਇਹ ਆ ਵੀ ਦਾਣਾ ਥੋੜਾ ਜਿਹਾ ਪਾ ਕੇ ਵੀ ਜਿੰਨਾ ਪਸ਼ੂ ਨੂੰ 2-2.5 ਕਿਲੋ ਦਾਣਾ ਖਵਾ ਕੇ ਤੇ ਰਜਾ ਤੂੜੀ ਤੇ ਹਰੇ ਨਾਲ ਹੀ ਦਿੰਦੇ ਆ ਬਾਈ। ਸੋ ਉਹ ਇੱਕ ਨਾ ਸਮਝੀ ਵਾਲੀ ਗੱਲ ਹੈ ਬਾਈ। ਇਹ ਤਾਂ ਗੋਹਾ ਕਰਨ ਵਾਲੀਆਂ ਮਸ਼ੀਨਾਂ ਨੇ, ਇਹਨਾਂ ਨੂੰ ਤੁਸੀਂ ਸਾਰੀ ਦਿਹਾੜੀ ਤੂੜੀ 'ਚ ਹਰਾ ਰਲਾ ਕੇ ਖਵਾਈ ਜਾਓ ਤੇ ਸਾਰੀ ਦਿਹਾੜੀ ਖਾਈ ਜਾਣਗੇ ਬਾਈ ਪਸ਼ੂ ਡੰਗਰ, ਫਿਰ ਇਹਨਾਂ ਨੂੰ ਕੌਣ ਕਹੇ।
ਹਾਂ, ਇਹਨਾਂ ਨੂੰ ਜਿੰਨਾ ਮਰਜ਼ੀ ਪਾ ਦਿਓ, ਇਹ ਹਿਸਾਬ ਨਹੀਂ।
ਜੇ ਆਪਣੀ ਜਿੰਨਾ ਮਰਜ਼ੀ ਖਵਾ ਲਓ ਬਾਈ, ਇਹਨਾਂ ਨੇ ਓਨਾ ਖਾ ਲੈਣਾ। ਤੇ ਦੁੱਧ ਹਰ ਇੱਕ ਮੱਝ ਦੀ ਜਿਹੜੀ ਆ ਕੰਪੈਸਿਟੀ ਹੁੰਦੀ ਆ ਬਾਈ ਦੁੱਧ ਦੇਣ ਦੀ। ਜੇ ਤੁਸੀਂ ਕਹੋ ਵੀ 15 ਕਿਲੋ ਦੁੱਧ ਵਾਲੀ ਮੱਝ 20 ਕਿਲੋ ਦੁੱਧ ਦੇ ਦੂ, ਜ਼ਿਆਦਾ ਦਾਣਾ ਪਾਉਣ ਵਾਲੇ ਕਦੇ ਨਹੀਂ ਹੋ ਸਕਦਾ ਬਾਈ।
ਹਾਂਜੀ
15 ਕਿਲੋ ਦੁੱਧ ਦੇਣ ਵਾਲੀ ਮੱਝ ਨੂੰ ਤੁਸੀਂ ਸਿਰਫ ਤੇ ਸਿਰਫ ਜ਼ਿਆਦਾ ਦਾਣਾ ਪਾ ਕੇ 17 ਕਿਲੋ ਚੋਲੋਗੇ, 16.5 ਚੋਲੋਗੇ, 17 ਚੋਲੋਗੇ।
ਹਾਂਜੀ,
ਉਹ ਜੇ ਤੁਸੀਂ ਅੱਜ ਮੱਝ ਮੰਨ ਕੇ ਚੱਲੋ ਤੁਹਾਡੀ 10 ਕਿਲੋ ਦਾਣਾ ਖਾ ਕੇ ਦਿਹਾੜੀ ਦਾ 15 ਕਿਲੋ ਦੁੱਧ ਦਿੰਦੀ ਹੈ, ਤੇ ਤੁਸੀਂ 15 ਕਿਲੋ ਦਾਣਾ ਪਾ ਕੇ ਉਹਨੂੰ 4 ਕਿਲੋ ਦਾਣਾ ਜੇ ਉਹਦਾ ਵਧਾ ਵੀ ਦਵੋਗੇ ਦਿਹਾੜੀ ਦਾ, ਤਾਂ ਉਹ ਜ਼ਰੂਰ 17 ਕਿਲੋ ਦੁੱਧ ਤੇ ਆ ਜਾਊਗੀ।
ਅੱਛਾ ਜੀ,
ਪਰ ਉਹ 4 ਕਿਲੋ ਦਾਣਾ ਵੱਧ ਖਾਂਦੀ 17 ਕਿਲੋ ਦੁੱਧ ਵੀ 2-4 ਦਿਨ ਹੀ ਦਊਗੀ, ਦੁਬਾਰੇ ਫੇਰ ਓਨਾ ਦਾਣਾ ਖਾਣ ਦੇ ਬਾਵਜੂਦ ਵੀ ਟੁੱਟ ਕੇ ਆਪਦੇ 15 ਕਿਲੋ ਦੁੱਧ ਤੇ ਆ ਜਾਊਗੀ।
ਪੀਕ ਲੈਵਲ ਤੇ ਆ ਗਈ।
ਹਰੇਕ ਮੱਝ ਦਾ ਇੱਕ ਲੈਵਲ ਕੰਪੈਸਿਟੀ ਹੁੰਦੀ ਹੈ ਦੁੱਧ ਦੇਣ ਦੀ।
ਸੋ ਦਾਣਾ ਬਾਈ ਜੀ, ਇਹ ਜਿਹੜੀਆਂ ਚੀਜ਼ਾਂ ਨੇ, ਔਰ ਮੈਂ ਦੇਖਾਂ ਤੇ ਇੱਕ ਮੱਝ ਨੂੰ ਮੇਰਾ 20 ਕਿਲੋ ਵਾਲੀ ਮੱਝ ਦਾ ਬਾਈ ਮੈਂ ਖਰਚਾ ਕੱਢਿਆ ਸੀਗਾ।
ਠੀਕ ਹੈ ਜੀ।
ਬਈ ਦਿਹਾੜੀ ਦਾ 350 ਰੁਪਏ ਦਾ ਦਾਣਾ ਪੈਂਦਾ ਸੀ ਬਾਈ ਉਹਨੂੰ।
ਅੱਛਾ।
350 ਤੋਂ।
ਤੱਪਾ ਲਾ ਕੇ ਕਿੰਨਾ ਕੁ ਖਰਚਾ ਸੀ ਤੇਰਾ?
ਸਣੇ ਤੂੜੀ ਬਾਈ ਉਹਨੂੰ ਸਣੇ ਹਰਾ 400 ਰੁਪਏ ਦਿਹਾੜੀ ਦਾ ਉਹ ਖਾਂਦੀ ਸੀਗੀ।
400 ਦਾ ਖਾ ਕੇ 20 ਕਿਲੋ ਦੁੱਧ ਦਿੰਦੀ ਸੀ।
20 ਕਿਲੋ ਦੁੱਧ ਦਿੰਦੀ ਸੀਗੀ। ਉਹ ਤੂੜੀ ਪਈ ਆ ਆਪਣੀ, ਉਹ ਖੁਰਲੀ ਦੇਖ ਲਓ ਬਾਈ, ਉਧਰ ਕੈਮਰਾ ਮਾਰ ਕੇ ਦਿਖਾ ਦੇ, ਘੋੜਿਆਂ ਵਾਲੀ ਖੁਰਲੀ ਆ ਇਹ। ਇਹ ਖੁਰਲੀ ਦੇ ਵਿੱਚ ਜਿਹੜੀ ਤੂੜੀ ਆ, ਇਹ ਚਾਰ ਮੱਝਾਂ ਦੀ ਦੋ ਡੰਗਾਂ ਦੀ ਤੂੜੀ ਆ ਬਾਈ ਇਹਦੇ ਵਿੱਚ।
ਨੇੜੇ ਤੋਂ ਦਿਖਾ ਦੇ, ਉਹ ਚਾਰ ਮੱਝਾਂ ਦੀ ਦੋ ਡੰਗਾਂ ਦੀ ਤੂੜੀ ਆ, ਧਰਨ ਥੋੜੀ ਜਿਹੀ ਆ ਇਹ ਤਾਂ।
ਇਹਦੇ ਵਿੱਚ ਜਿਹੜੀ ਪਈ ਆ ਇਹ, ਇਹ ਹੁਣ ਵੀ ਪੈਣੀ ਆ ਬਾਈ, ਹੁਣ ਇਹ ਸ਼ਾਮ ਦਾ ਦਾਣਾ ਪਾ ਰਹੇ ਆ ਆਪਾਂ, 4 ਵੱਜ ਚੁੱਕੇ ਆ। ਇਹ ਹੁਣ ਵੀ ਪੈਣੀ ਆ ਤੇ ਸਵੇਰੇ ਵੀ ਇਹ ਚੋਂ ਪੈਣੀ ਆ ਤੂੜੀ ਇਸ ਮੱਝਾਂ ਨੂੰ।
ਇੱਕ ਤੂੜੀ ਕਿੰਨੀ ਕੁ ਪਾ ਦਿੰਦੇ ਆਪਾਂ ਇਹ ਜਾਨਵਰ?
ਤੂੜੀ ਬਲੌਰ ਸਿੰਘ ਆਪਣੇ ਪਾ ਕੇ ਦਿਖਾਉਣਗੇ। ਬਲੌਰ ਸਿੰਘ ਜੀ, ਚੱਕੋ।
ਇੱਕ ਜਾਨਵਰ ਨੂੰ?
ਹਾਂ, ਇੱਕ ਜਾਨਵਰ ਨੂੰ ਆਹ ਇੱਕ ਭਰ ਕੇ ਪੈਣਾ ਤੂੜੀ ਦਾ। ਇੱਧਰ ਦਿਖਾ ਦੇ ਪਹਿਲਾਂ ਕੈਮਰੇ ਵੱਲ ਆਹ।
ਕਿੰਨੀ ਕੁ ਪੈ ਜਾਂਦੀ ਹੋਊਗੀ ਇਹਦੇ ਚ?
ਇਹਦੇ ਵਿੱਚ ਵੱਧ ਤੋਂ ਵੱਧ ਬਾਈ 1 ਤੋਂ 1.5 ਕਿਲੋ ਤੂੜੀ ਪੈਂਦੀ ਆ।
ਪਾ ਦੇ ਬਲੌਰ ਭਰ ਕੇ।
ਬਲੌਰ ਸਿੰਘ, ਪਾ ਭਰ ਕੇ, 1 ਨੰਬਰ ਤੋਂ ਸਟਾਰਟ ਕਰ ਦੇ, ਉਧਰ ਪਾਉਣਾ, ਚਾਰਾਂ ਨੂੰ ਪਾ ਦੇ।
ਠੀਕ ਹੈ ਜੀ। ਇਹ ਤਾਂ ਲੈ ਬਲੌਰ ਸਿੰਘ, ਲੈ ਤਰਨ ਆ ਜਾ, ਇੱਧਰ ਹੀ ਆ ਜਾ। 1 ਤੋਂ 1.5 ਕਿਲੋ ਪੈ ਜੂਗੀ, ਇਹ ਤਾਂ ਇੱਕ ਆਈਡੀਆ ਜਿਹਾ ਹੋ ਜਾਂਦਾ ਹੈ। ਲੈ ਹੁਣ ਇਹ ਤਾਂ ਤੁਹਾਨੂੰ ਸੱਜਣੋ ਖੁਰਾਕ ਦੱਸਤੀ ਅਮਨ ਡੱਲਾ ਕੀ ਕੀ ਪਾਉਂਦਾ। ਆ ਲੰਘ ਜਾ, ਲੰਘ ਜਾ, ਕੋਈ ਗੱਲ ਨਹੀਂ। ਵੀ ਕੀ ਕੀ ਖੁਰਾਕ ਪਾਉਂਦਾ ਤੇ ਉਹਦੇ ਚ ਚਾਰ ਹੀ ਚੀਜ਼ਾਂ ਨੇ। ਛੋਲਿਆਂ ਦਾ ਛਿਲਕਾ ਹੋ ਗਿਆ, ਛੋਲਿਆਂ ਦਾ ਖੰਡਾ ਹੋ ਗਿਆ, ਵੜੇਵਿਆਂ ਦੀ ਖਲ ਹੋ ਗਈ ਤੇ ਇੱਕ ਹੋ ਗਿਆ ਕਣਕ ਦਾ ਦਲੀਆ।
ਕਣਕ ਦਾ ਦਲੀਆ ਬਾਈ, ਨਾਲ ਤੁਸੀਂ ਇਹਦੇ ਵਿੱਚ ਮੱਕੀ ਦਾ ਦਲੀਆ ਵੀ ਐਡ ਕਰ ਸਕਦੇ ਹੋ।
ਅੱਛਾ, ਕਣਕ ਦਾ ਕੱਟ ਕੇ ਮੱਕੀ ਦਾ ਵੀ ਕਰ ਸਕਦੇ?
ਨਹੀਂ, ਦੋਨਾਂ ਦਾ ਮਿਕਸ ਕਰ ਸਕਦੇ ਆ।
ਮਿਕਸ ਵੀ, ਉਹ ਆਪਣੀ ਇੱਛਾ ਹੈ।
ਉਹ ਆਪਣੀ ਇੱਛਾ, ਚਾਰਾਂ ਨੂੰ ਹੀ ਪਾ ਦੇ।
ਬਸ ਚਾਰਾਂ ਨੂੰ ਪਹਿਲਾਂ ਤੂੜੀ ਪਾ ਦੇ।
ਹਾਂ।
ਲੈ ਹੁਣ ਨਾ ਸੱਜਣੋ ਆਪਾਂ ਚੱਲਦੇ ਆਂ, ਰਿਪੀਟ ਵਾਲਾ ਤਾਂ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ, ਠੀਕ ਹੈ, ਇੱਕ ਨੰਬਰ ਹੋ ਗਿਆ। ਲੈ ਹੁਣ ਆਪਾਂ ਚੱਲਦੇ ਆਂ 2 ਨੰਬਰ ਤੇ, ਵੀ ਪਸ਼ੂਆਂ ਨੂੰ ਭਾਰ ਕਿਉਂ ਪੈਣ ਲੱਗਦਾ?
ਭਾਰ ਪੈਣ ਦੇ ਕਾਰਨ ਵੀ ਬਾਈ ਜੀ ਦੋ ਹੋ ਸਕਦੇ ਆ।
ਹਾਂਜੀ।
ਇੱਕ ਤਾਂ ਮੱਝ ਨੂੰ ਸਵਾਉਣ ਵੇਲੇ ਜਦੋਂ ਕਈ ਬੰਦੇ ਆਪਣੇ ਕਹਿ ਦਿੰਦੇ ਆ ਵੀ ਬਾਈ ਜੀ ਮੱਝ ਦੇ ਸਾਡੀ ਦੇ ਦਰਦ ਹੋਣ ਲੱਗ ਗਿਆ, ਤੇ ਸਾਨੂੰ ਇਹ ਲੱਗਦਾ ਵੀ ਮੱਝ ਕੱਲ੍ਹ ਦੀ ਬਹਿੰਦੀ ਉੱਠਦੀ ਹੈ, ਬਈ ਇਹਦੇ ਕੋਈ ਬੱਚਾ ਗਲਤ ਹੈ ਅੰਦਰ, ਜਾਂ ਬੱਚਾ ਪੁੱਠਾ ਹੋ ਗਿਆ, ਜਾਂ ਬੱਚਾ ਟੇਢਾ ਹੋ ਗਿਆ।
ਅੱਛਾ ਜੀ। ਅੱਛਾ। ਹਾਂਜੀ।
ਸੋ ਉਹ ਕਾਰਨਾਂ ਕਰਕੇ ਜਦੋਂ ਆਪਾਂ ਕਿਸੇ ਨਾ ਸਮਝੀ ਵਾਲੇ ਡਾਕਟਰ ਨੂੰ ਬੁਲਾ ਲੈਂਦੇ ਆ ਬਾਈ, ਤੇ ਉਹ ਆ ਕੇ ਤੁਹਾਡੀ
ਇੱਧਰ ਦੀ ਲੰਘ ਜੀਂ ਹੁਣ, ਮੂਹਰ ਦੀ ਨਾ ਲੰਘੀਂ, ਐਂ ਦੀ ਲੰਘ ਜੀਂ ਮਗਰ ਦੀ, ਅਮਨ ਦੇ ਮਗਰ ਦੀ।
ਉਹ ਆ ਕੇ ਬਾਈ ਡਾਕਟਰ ਆ ਕੇ ਤੁਹਾਡੀ ਮੱਝ ਨੂੰ ਦੇਖ ਕੇ ਬਿਨਾਂ ਸੋਚੇ ਸਮਝੇ ਗੱਲ ਕਹਿ ਦਿੰਦਾ ਵੀ ਬਾਈ ਜੀ ਤੁਹਾਡੀ ਮੱਝ ਆ ਜਿਹੜੀ, ਇਹਦੇ ਅੰਦਰ ਬੱਚਾ ਪੁੱਠਾ ਹੈ।
ਐਂ ਦੀ ਲੰਘ ਜਾ। ਅੱਛਾ। ਅੱਛਾ ਜੀ।
ਵੀ ਉਹ ਬੱਚਾ ਆਪਾਂ ਨੂੰ ਕੱਢਣਾ ਪਊਗਾ, ਮੱਝ ਤਾਂ ਉਦਾਸ ਹੈ। ਸੋ ਉਹਦਾ ਕਾਰਨ ਇਹ ਵੀ ਹੁੰਦਾ ਹੈ ਵੀ ਕਈ ਮੱਝਾਂ ਦੀ ਇਹ ਆ ਵੀ ਬੱਚੇਦਾਨੀ ਆ ਜਿਹੜੀ ਮੂੰਹ ਆ ਲੇਟ ਖੋਲ੍ਹਦੀ ਆ।
ਅੱਛਾ ਜੀ।
ਸੋ ਉਹ ਡਾਕਟਰ ਕੀ ਕਰਦਾ, ਅੰਦਰ ਹੱਥ ਪਾਉਂਦਾ ਹੈ।
ਧੱਕੇ ਨਾਲ ਕੱਢ ਦਿੰਦਾ।
ਧੱਕੇ ਨਾਲ ਬੱਚੇਦਾਨੀ ਦੇ ਵਿੱਚ ਹੱਥ ਪਾ ਕੇ ਰੱਸੀ ਪਾ ਲੈਂਦੇ ਨੇ ਬੱਚੇ ਦੀਆਂ ਲੱਤਾਂ ਨੂੰ, ਮੂਹਰਲੀਆਂ ਨੂੰ।
ਤੇ ਰੱਸੀ ਪਾ ਕੇ ਚਾਰ ਜਣਿਆਂ ਨੂੰ ਹੋਰ ਲੈਂਦਾ ਨਾਲ ਤੇ ਬਾਹਰੋਂ ਜ਼ੋਰ ਮਾਰ ਕੇ, ਜ਼ੋਰ ਮਾਰ ਕੇ ਬੱਚੇਦਾਨੀ ਬਾਹਰ ਨਾਲ ਹੀ ਕੱਢ ਦਿੰਦੇ ਨੇ ਬੱਚੇ ਦੇ ਜੀ।
ਜ਼ੋਰ ਨਾਲ ਖਿੱਚਦਾ ਹੈ।
ਸੋ ਉਹ ਜਿਹਦਾ ਅੰਦਰ ਰੱਸੀ ਪਾ ਕੇ ਜਿਹੜਾ ਬੱਚਾ ਤੁਸੀਂ ਮੱਝ ਸਵਾਤੀ ਬਾਈ, ਉਹ ਮੱਝ ਤੁਹਾਡੀ ਨਾ ਤਾਂ ਅੱਗੇ ਤੋਂ ਰਿਪੀਟ ਹੋਵੇ ਜਿਹੜੀ ਡਾਕਟਰ ਨੇ ਸਵਾਤੀ, ਗੱਭਣ ਵੀ ਨਹੀਂ ਹੁੰਦੀ ਜੀ ਉਹ।
ਹਾਂਜੀ, ਗੱਭਣ ਨਹੀਂ ਹੁੰਦੀ।
ਔਰ ਨੰਬਰ 2 ਤੇ ਉਹਦੇ ਭਰ ਪੈਣਾ ਵੀ ਸੰਭਵ ਹੈ, ਉਹਦੇ ਭਰ ਪਊਗਾ ਹੀ ਪਊਗਾ।
ਅੱਛਾ ਜੀ। ਅੱਛਾ, ਇਹ ਤਾਂ ਕਾਰਨ ਹੋ ਗਏ ਭਾਰ ਪੈਣ ਦੇ।
ਇੱਕ ਨੰਬਰ ਦਾ ਕਾਰਨ ਇਹ ਹੋ ਗਿਆ।
ਹਾਂਜੀ।
ਨੰਬਰ 2 ਦਾ ਕਾਰਨ ਇਹ ਹੋ ਗਿਆ ਵੀ ਤੁਹਾਡੀ ਮੱਝ ਦੇ ਅੰਦਰ ਲੋੜ ਤੋਂ ਜ਼ਿਆਦਾ ਜਿਹੜੀ ਹੈਗੀ ਅੰਦਰ ਖੁਸ਼ਕੀ ਹੋ ਗਈ।
ਅੱਛਾ ਜੀ।
ਤੁਸੀਂ ਜ਼ਿਆਦਾ ਉਹਨੂੰ ਕੋਈ ਇਹ ਚੀਜ਼ ਦੇਖਦਿਆਂ ਨੇ ਤੇਲ ਚਾਰਤਾ ਕਿਸੇ ਦੇ ਕਹਿਣ ਤੇ, ਜ਼ਿਆਦਾ ਤੇਲ ਦਾ ਕਾਰਨ ਵੀ ਹੋ ਸਕਦਾ ਵੀ ਤੁਹਾਡੀ ਮੱਝ ਚਿਕਨਾਹਟ ਦੇ ਵਿੱਚ ਜ਼ਿਆਦਾ ਹੋ ਗਈ ਤੇ ਉਹਦੇ ਭਰ ਪੈਣ ਲੱਗ ਗਿਆ।
ਹਾਂਜੀ, ਠੀਕ ਹੈ ਜੀ। ਅੱਛਾ ਜੀ।
ਸੋ ਉਹ ਇਹ ਵੀ ਕਾਰਨ ਹੋ ਗਿਆ। ਨੰਬਰ 3 ਤੇ ਆ ਗਿਆ ਬਾਈ ਕੈਲਸ਼ੀਅਮ ਦੀ ਕਮੀ ਦੇ ਨਾਲ ਵੀ ਜਿਹੜਾ ਪਸ਼ੂ ਦੇ ਸਭ ਤੋਂ ਜ਼ਿਆਦਾਤਰ ਮੱਝਾਂ ਦੇ ਭਾਰ ਆ ਜਿਹੜਾ ਕੈਲਸ਼ੀਅਮ ਦੀ ਕਮੀ ਨਾਲ ਪੈਂਦਾ ਬਾਈ।
ਮੇਨ ਗੱਲ ਕੈਲਸ਼ੀਅਮ ਦੀ ਕਮੀ ਦੇ ਕਾਰਨ ਵੱਧ ਭਾਰ। ਅੱਛਾ ਜੀ।
ਉਹ ਤੁਸੀਂ ਇਹ ਆ ਵੀ ਸੂਣ ਤਿੱਕਰ ਮੱਝ ਦੇ ਕੋਈ ਜ਼ਿਆਦਾ ਡਰ ਵਾਲੀ ਗੱਲ ਨਹੀਂ ਹੁੰਦੀ ਵੀ ਜੇ ਸੂਣ ਵਾਲੀ ਮੱਝ ਦੇ ਕੋਈ ਸੂਣ ਤੋਂ 10 15 ਦਿਨ 20 ਦਿਨ ਪਹਿਲਾਂ ਭਰ ਪੈਣ ਲੱਗ ਜੇ,
ਹਾਂਜੀ,
ਉਹਦੇ ਬਾਅਦ ਦੇ ਵਿੱਚ ਤੁਸੀਂ ਬਾਈ ਆਪਣੀ ਮੱਝ ਦੇ ਇੱਕ ਕੈਲਸ਼ੀਅਮ ਦੀ ਬੋਤਲ ਲਗਾ ਦਿਓ।
ਸੂਣ ਵਾਲੀ ਦੇ ਲਵਾ ਸਕਦੇ ਹਾਂ, ਸੂਣ ਤੋਂ ਬਾਅਦ।
ਸੂਣ ਤੋਂ ਬਾਅਦ ਲਵਾ ਸਕਦੇ ਹੋ। ਜਿਹੜੀ ਆਪਾਂ ਆਪਣਾ ਮੱਝ ਦਾ ਟੈਂਪਰੇਚਰ ਘੱਟ ਜੇ ਆਪਾਂ ਬੋਤਲ ਲਾ ਦਿੰਨੇ ਆ ਕੈਲਸ਼ੀਅਮ ਦੀ, ਉਹ ਬੋਤਲ ਤੁਸੀਂ ਮੱਝ ਦੇ ਸੂਣ ਤੋਂ ਬਾਅਦ ਲਾ ਦੋਗੇ ਤਾਂ ਉਹਦੇ ਨਾਲ ਵੀ ਜਿਹੜਾ ਭਰ ਪੈਣ ਦਾ ਕਾਰਨ ਆ ਉਹ ਬੰਦ ਹੋ ਸਕਦਾ, ਹਟ ਸਕਦਾ ਭਰ ਪੈਣੋਂ।
ਅੱਛਾ ਜੀ। ਵੀ ਹਟ ਸਕਦਾ।
ਤੇ ਮੱਝ ਨੂੰ ਪਾਣੀ ਦੇ ਵਿੱਚ ਜਿਵੇਂ ਮੈਂ ਜ਼ਿਆਦਾਤਰ ਵੀਰਾਂ ਨੂੰ ਕਹਿੰਦਾ ਵੀ ਤੁਸੀਂ ਜਿਵੇਂ ਬੰਨ੍ਹ ਕੇ ਜਿੱਦਾਂ ਇਹੋ ਜਿਹੀ ਚੌਕਰ ਦੀ ਬੋਰੀ ਆ, ਇਹਦੇ ਵਿੱਚ ਕਲੀ ਪਾ ਕੇ ਇਹਨੂੰ ਉੱਪਰੋਂ ਗੰਢ ਦੇ ਕੇ ਰੱਸੀ ਨਾਲ ਮੂੰਹ ਇਹਦਾ ਬੰਨ੍ਹ ਕੇ ਇਹਨੂੰ ਪਾਣੀ ਦੇ ਵਿੱਚ ਸਿੱਟ ਦਿਓ।
ਹੋਰ ਕੋਈ ਇਲਾਜ ਇਹਦਾ? ਹਾਂਜੀ ਹਾਂਜੀ।
ਜਿਨ੍ਹਾਂ ਦੇ ਖੇਲਾਂ ਬਣੀਆਂ ਹੋਈਆਂ ਜਿਹੜੇ ਵੀਰਾਂ ਕੋਲੇ, ਉਹ ਖੇਲ ਦੇ ਵਿੱਚ ਸਿੱਟ ਦਿਓ ਤੇ ਉਹ ਕਲੀ ਦਾ ਜਿਹੜਾ ਅਰਕ ਹੈ ਉਹ ਨਿਕਲ ਕੇ ਬਾਹਰ ਆਈ ਜਾਊਗਾ ਪਾਣੀ ਦੇ ਵਿੱਚ ਤੇ ਪਸ਼ੂਆਂ ਦੇ ਅੰਦਰ ਜਾਊਗਾ।
ਅੱਛਾ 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 ਜੀ।
ਸਭ ਤੋਂ ਜ਼ਿਆਦਾ ਵਧੀਆ ਕੈਲਸ਼ੀਅਮ ਜਿਹੜਾ ਕਲੀ ਦੇ ਵਿੱਚੋਂ ਪਸ਼ੂਆਂ ਨੂੰ ਮਿਲਦਾ।
ਕੈਲਸ਼ੀਅਮ ਦੀ ਘਾਟ ਨਾ ਸੱਜਣੋ, ਤੁਸੀਂ ਖੇਲ ਦੇ ਵਿੱਚ ਨਾ ਕਲੀ ਘੋਲ ਕੇ ਆਪਾਂ ਕਰ ਵੀ ਸਕਦੇ ਹਾਂ।
ਆ ਬਲੌਰ ਸਿੰਘ ਰੱਖ ਇੱਥੇ।
ਜਿਵੇਂ ਸਵੇਰੇ ਕਲੀ ਕਰਤੀ, ਵਿਹਲੀ ਕਰਕੇ ਖੇਲ, ਆਥਣ ਨੂੰ ਉਹਦੇ 'ਚ ਆਪਾਂ ਪਾਣੀ ਪਾ ਸਕਦੇ ਹਾਂ, ਸੁੱਕ ਗਈ, ਕਿਉਂਕਿ ਕੈਲਸ਼ੀਅਮ ਕਲੀ ਦੇ ਵਿੱਚੋਂ ਵੀ ਬਹੁਤ ਮਾਤਰਾ 'ਚ ਮਿਲਦਾ ਹੈ।
ਕਲੀ ਸਿੱਟ ਸਕਦੇ ਹੋ ਬਾਈ ਜੀ ਤੁਸੀਂ, ਭੱਠੇ ਤੋਂ ਆਪਣੇ ਮਿਲਦੀ ਆ ਪਿੱਲੀ ਇੱਟ ਜਿਹੜੀ ਹੁੰਦੀ ਆ, ਆਪਾਂ ਕਹਿ ਦਿੰਦੇ ਆ ਪਿੱਲੀਆਂ ਇੱਟਾਂ, ਪਾਣੀ ਦੇ ਵਿੱਚ ਤੁਸੀਂ ਉਹ ਵੀ ਸਿੱਟ ਸਕਦੇ ਹੋ।
ਅੱਛਾ ਅੱਛਾ
ਉਹਦੇ ਵਿੱਚੋਂ ਵੀ ਪਸ਼ੂ ਨੂੰ ਜਿਹੜਾ ਤੁਹਾਡੇ ਨੂੰ ਕੈਲਸ਼ੀਅਮ ਮਿਲਦਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ, ਕਿਉਂਕਿ ਇਹ ਚੀਜ਼ ਆ ਜਿਹੜੀ ਹਰੇਕ ਚੀਜ਼ ਦੇ ਵਿੱਚ ਬਾਈ ਕੈਲਸ਼ੀਅਮ ਆ, ਪਸ਼ੂਆਂ 'ਚ ਵੀ, ਪੰਛੀਆਂ 'ਚ ਵੀ, ਬੰਦਿਆਂ 'ਚ ਵੀ ਕੈਲਸ਼ੀਅਮ ਦੀ ਕਮੀ ਆ ਜਾਂਦੀ ਹੈ, ਜਿਹਦੇ ਨਾਲ ਜ਼ਿਆਦਾਤਰ ਗੋਡੇ ਦਰਦ ਕਰਨ ਲੱਗ ਜਾਂਦੇ ਨੇ ਬਾਈ।
ਅੱਛਾ। ਹਾਂਜੀ, ਠੀਕ ਹੈ ਜੀ।
ਔਰ ਸਾਰੇ ਬੰਦਿਆਂ ਦੇ ਹੱਡ ਪੈਰ ਆ ਜਿਹੜੇ,
ਹਰੇਕ ਇਨਸਾਨ ਦੇ ਵਿੱਚ ਕੈਲਸ਼ੀਅਮ ਦੀ, ਜਾਨਵਰ ਦੇ ਵਿੱਚ ਹੈ ਨਾ ਲੋੜ ਹੈ ਕੈਲਸ਼ੀਅਮ
ਸਾਹ ਵਾਲੀ ਚੀਜ਼ ਦੇ ਹਰ ਇੱਕ ਦੇ ਵਿੱਚ ਕੈਲਸ਼ੀਅਮ ਦੀ ਲੋੜ ਆ ਬਾਈ।
ਦੀ ਜ਼ਰੂਰਤ ਹੁੰਦੀ। ਤਾਂ ਆਹ ਅਮਨ, ਆਹ ਚੀਜ਼ ਰਹਿ ਗਈ, ਆਹ ਥੈਲੇ ਦੇ ਵਿੱਚ ਕੀ ਹੈ?
ਇਹ ਚੋਕਰ ਹੈ ਬਾਈ ਜੀ।
ਚੋਕਰ
ਕਈ ਪਸ਼ੂ ਇਹ ਆ ਵੀ ਮੈਨੂੰ ਵੀਰ ਕਹਿ ਦਿੰਦੇ ਆ ਵੀ ਪਸ਼ੂ ਘੱਟ ਖਾਂਦੇ ਨੇ ਬਾਈ।
ਵੀ ਨੇੜੇ ਤੋਂ ਦਿਖਾ ਦੇ। ਇਹ ਕਾਹਦਾ ਚੋਕਰ ਆ ਬਾਈ?
ਕਣਕ ਦਾ ਚੋਕਰ ਹੈ ਬਾਈ ਇਹ, ਕਣਕ ਦਾ ਛਿਲਕਾ ਜਿਹਨੂੰ ਕਹਿ ਦਿੰਦੇ ਆਪਾਂ।
ਅੱਛਾ, ਇਹ ਬਾਜ਼ਾਰੋਂ ਮਿਲਦਾ ਹੈ।
ਹਾਂਜੀ, ਜਿਹੜੇ ਪਸ਼ੂ ਇਹ ਚੀਜ਼ ਘੱਟ ਖਾਂਦੇ ਆ ਬਾਈ, ਉਹਦੇ ਵਿੱਚ ਜਿਵੇਂ ਇਹ ਆ ਵੀ ਅਸੀਂ ਇਹ ਐਡ ਕਰ ਦਿੰਦੇ ਆ ਮਗਰੋਂ ਭਿੱਜੇ ਹੋਏ ਦੇ ਵਿੱਚ, ਜੇ ਹਾਂ ਜ਼ਿਆਦਾਤਰ ਪਾਣੀ ਦੀ ਮਾਤਰਾ ਵੀ ਹੋ ਜੇ ਤਾਂ ਵੀ ਇਹ ਵਿੱਚ ਪੈ ਜੇ ਬਾਈ, ਇਹ ਪਾਣੀ ਨੂੰ ਸੋਖ ਲੈਂਦਾ।
ਅੱਛਾ ਜੀ, ਛਿਲਕਾ ਥੋੜਾ ਥੋੜਾ ਸੁੱਕਾ ਪਾ ਦਾਂਗੇ ਵੀ ਇਹਦੇ ਨਾਲ ਖਾ ਲਾਂਦੇ ਨੇ। ਅੱਛਾ ਜੀ।
ਇਸ ਜ਼ਿਆਦਾ ਜੇ ਜਿੰਨਾ ਇਹ ਜ਼ਿਆਦਾ ਗਿੱਲਾ ਹੋਊਗਾ ਬਾਈ, ਓਨਾ ਪਸ਼ੂ ਇਹਨੂੰ ਘੱਟ ਖਾਊਗਾ।
ਔਰ ਆਹ ਚੀਜ਼ ਵਿੱਚ ਐਡ ਹੋ ਗਈ, ਇਹਦੀ ਸਮੈਲ ਹੀ ਇੰਨੀ, ਜਾਣੀ ਅੰਨ ਜਿਹਨੂੰ ਆਪਾਂ ਕਹਿ ਦਈਏ, ਜਿਹੜਾ ਆਪਾਂ ਖਾਂਦੇ ਹਾਂ, ਕਣਕ ਦਾ ਛਿਲਕਾ ਇਹ, ਇਹਦੀ ਸਮੈਲ ਨਾਲ ਹੀ ਪਸ਼ੂ ਇਹਨੂੰ ਬਹੁਤ ਖਾਂਦਾ ਬਾਈ।
ਹਾਂਜੀ,
ਜਿਹੜਾ ਪਸ਼ੂ ਘੱਟ ਖਾਂਦਾ ਜਾਂ ਆਪਾਂ ਨੂੰ ਲੱਗੇ ਵੀ ਇਹ ਪਸ਼ੂ ਆਪਣਾ ਦਾਣਾ ਖਾ ਨਹੀਂ ਰਿਹਾ, ਉਹ ਤੁਸੀਂ ਫੀਡ ਦੇ ਵਿੱਚ ਆਪਣੀ ਚੋਕਰ ਐਡ ਕਰ ਦਿਓ। ਬਲੌਰ ਸਿੰਘ ਚੱਕ ਕੇ ਪਾ ਕੇ ਉਹ ਇੱਕ ਨੰਬਰ ਜਿਹੜੀ ਆਪਣੀ ਘਰ ਵਾਲੀ ਝੋਟੀ ਉਹਨੂੰ ਪਾ ਕੇ ਆ।
ਲੈ ਸੱਜਣੋ ਨਾ ਵਿੱਚ ਕੋਈ ਊਂ ਦਿਖਾਉਣ ਵਾਲੀ ਗੱਲ ਨਹੀਂ, ਨਾਲ ਨਾਲ ਆਪਾਂ ਪ੍ਰੈਕਟੀਕਲ ਵੀ ਕਰ ਰਹੇ ਹਾਂ, ਬਾਈ ਹੁਣੀ ਪਾਉਂਦੇ ਵੀ ਨੇ।
ਇਹਦੇ ਨਾਲ ਜਾ ਕੇ ਦੇਖ ਲਓ, ਅਸੀਂ ਇਹਨੂੰ ਰਲਾਉਂਦੇ ਵੀ ਹੈ ਨਹੀਂ ਬਾਈ, ਇਹ ਉੱਪਰ ਇਦਾਂ ਹੀ ਪਾ ਦੇਣਾ ਬਸ ਇਹ।
ਲੈ ਕਿਵੇਂ ਦੇਖ ਸਕਦੇ ਹੋ ਸੱਜਣੋ ਤੁਸੀਂ ਨਾ, ਇੱਕ ਦੂਜੀ ਤੋਂ ਖੋਹ ਖੋਹ ਕੇ ਖਾਂਦੀਆਂ ਨੇ ਹਨਾ। ਬਸ ਉੱਤੇ ਐਂ ਪਾ ਦੇਣਾ ਇਹ।
ਬਸ।
ਲੈ ਉੱਤੇ ਇਹ ਐਂ ਪਾ ਦੇਣਾ ਇਹਨੂੰ, ਬਾਈ ਕਹਿੰਦਾ ਕੋਈ ਰਲਾਉਣ ਦੀ ਲੋੜ ਨਹੀਂ।
ਇਹ ਜਿਹੜੀ ਝੋਟੀ ਨੂੰ ਪਾ ਕੇ ਆਂਦਾ ਬਾਈ, ਇਹਦੇ ਕੋਲੇ ਆਪਣੀ ਕੋਲੇ ਕੋਈ 13 ਤੋਂ 14 ਲੀਟਰ ਦੁੱਧ ਹੈ, ਜਿਹੜਾ ਇਹ 13-14 ਲੀਟਰ ਵਾਲੀ ਨੂੰ ਪਾਇਆ ਹੈਗਾ,
ਅੱਛਾ ਜੀ, 14 ਕਿਲੋ ਵਾਲੀ ਨੂੰ
14 ਕਿਲੋ ਵਾਲੀ ਨੂੰ ਬਾਈ। ਔਰ ਇਹਨੂੰ ਭਿਉਣ ਸਮੇਂ ਬਾਈ ਇਹਦੇ ਵਿੱਚ ਇੱਕ ਮੁੱਠੀ ਨਮਕ ਦੀ ਤੇ ਇੱਕ ਮਿੱਠੇ ਸੋਡੇ ਦੀ ਅਸੀਂ ਜ਼ਰੂਰ ਪਾਉਂਦੇ ਆ।
ਉਹਦੇ ਨਾਲ ਹਾਜ਼ਮਾ ਦਰੁਸਤ ਰਹਿੰਦਾ ਹੈ।
ਹਰ ਹਾਜ਼ਮਾ ਦਰੁਸਤ ਰਹਿੰਦਾ ਜੀ ਪਸ਼ੂ ਦਾ, ਔਰ ਇੱਕ ਭੁੱਖ ਭੱਖ ਵੀ ਪਸ਼ੂ ਵਧੀਆ ਲੱਗਦੀ ਹੈ ਪਸ਼ੂ ਨੂੰ, ਤੇ ਪਾਣੀ ਵਧੀਆ ਪੀਂਦਾ ਪਸ਼ੂ ਬਾਈ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਸਭ ਤੋਂ ਵੱਡਾ ਕਾਰਨ ਇਹਦਾ ਹੈਗਾ ਜਿਹੜਾ ਪਾਣੀ ਪੀਣ ਦਾ।
ਅੱਛਾ, ਇੱਕ ਨਾ ਆਪਣੇ ਕਹਿੰਦੇ ਵੀ ਜਿਹੜਾ ਪਸ਼ੂ ਜ਼ਿਆਦਾ ਦੁੱਧ ਦਿੰਦਾ ਉਹਦੇ ਮੂਹਰੇ ਕਹਿੰਦੇ ਹਰ ਟਾਈਮ ਜੇ ਪਾਣੀ ਰੱਖਿਆ ਜਾਵੇ, ਮਤਲਬ ਕਿ ਬਾਹਲੀ ਚੰਗੀ ਗੱਲ ਹੈ। ਕਹਿੰਦੇ ਵੀ ਜਿੰਨਾ ਪਾਣੀ ਹੈ ਨਾ, ਉਹਨੂੰ ਪਾਣੀ ਦੀ ਮਾਤਰਾ ਦੀ ਕਹਿੰਦੇ ਬਾਹਲੀ ਲੋੜ ਹੁੰਦੀ ਹੈ।
ਬਾਈ। ਪਸ਼ੂ ਨੇ ਦੁੱਧ ਆ ਜਿਹੜਾ ਉਹ ਪਾਣੀ ਦੇ ਨਾਲ ਹੀ, ਸੋ ਆਹ ਭਿਉਂ ਕੇ ਪਾਉਣ ਦਾ, ਇਹ ਸੁੱਕਾ ਵੀ ਪਾ ਦਈਏ ਬਾਈ ਤਾਂ ਵੀ ਇੰਨਾ ਹੀ ਅਸਰ ਕਰੂਗਾ ਇਹ।
ਅੱਛਾ
ਇਹ ਸਾਡਾ ਭਿਉਂ ਕੇ ਪਾਉਣ ਦਾ ਕਾਰਨ ਵੀ ਇਹੀ ਰਹਿੰਦਾ ਹਰ ਵਕਤ ਵੀ ਪਸ਼ੂ ਦੇ ਅੰਦਰ ਪਾਣੀ ਵੀ ਜਾਵੇ ਨਾਲ ਹਰ ਇੱਕ ਚੀਜ਼ ਦੇ।
ਅੱਛਾ,
ਇੱਕ ਤਾਂ ਪਾਣੀ ਦੇ ਨਾਲ। ਬਲੌਰ ਸਿੰਘ ਉੱਪਰ ਚੱਕ ਕੇ ਲੈ ਕੇ ਜਾਇਆ ਕਰ ਸਿਰ ਤੇ ਧਰ ਕੇ, ਤੇ ਡੋਲ ਦੂਗੀ ਐ ਤਿੱਥੋਂ ਇਹ, ਜਿਵੇਂ ਅੱਗੇ ਪਾਈਦਾ ਸਿਰ ਤੇ ਚੱਕ ਕੇ ਲੈ ਕੇ ਜਾਇਆ ਕਰ ਟੋਕਰੀ ਤਾਂ ਉੱਚਾ।
ਹਾਂ, ਨੇੜੇ ਜਾ ਕੇ ਉਹਦੇ ਢੇਰੀ ਕਰ।
ਸੋ ਇਹ ਦਾਣੇ ਦੇ ਵਿੱਚ ਬਾਈ ਪਾਣੀ ਦੀ ਮਾਤਰਾ ਵੀ ਬਹੁਤ ਜ਼ਿਆਦਾ ਅੰਦਰ ਜਾਂਦੀ ਹੈ, ਕਿਉਂਕਿ ਇਹ ਇੰਨੇ ਦਾਣੇ ਦੇ ਵਿੱਚ ਅਸੀਂ ਕੋਈ 30 ਲੀਟਰ ਪਾਣੀ ਪਾ ਦਿੰਦੇ ਆ ਕਰੀਬ 30 ਤੋਂ 35 ਲੀਟਰ ਜੀ ਪਸ਼ੂਆਂ ਦੇ, ਉਹ ਪਾਣੀ ਵੀ ਅੰਦਰ ਹੀ ਜਾਂਦਾ ਹੈ।
ਹਾਂ, ਇਹਦੇ ਚ 30-35 ਕਿਲੋ ਇਹਦੇ ਚ ਪਾਣੀ ਵੀ ਪਾਉਂਦੇ ਹੋ ਹਨਾ।
ਹਾਂਜੀ,
ਪਾਣੀ ਪਾ ਕੇ ਇਹਨੂੰ ਸੁੱਕੇ ਨੂੰ ਫਿਰ ਇਹਦੇ ਅੰਦਰ ਪਾਣੀ ਰਹਿ ਜਾਂਦਾ ਤੇ ਉਹੀ ਪਾਣੀ ਦੀ ਮਾਤਰਾ ਦੇ ਨਾਲ ਫਿਰ ਦੁੱਧ ਵੀ ਵੱਧਦਾ ਹਨਾ।
ਕਿਉਂਕਿ 1 ਕਿਲੋ ਦੁੱਧ ਤਿਆਰ ਕਰਨ ਨੂੰ ਬਾਈ ਮੱਝ ਨੂੰ 5 ਲੀਟਰ ਪਾਣੀ ਦੀ ਜ਼ਰੂਰਤ ਹੁੰਦੀ ਹੈ ਜੀ,
5 ਲੀਟਰ ਪਾਣੀ ਚਾਹੀਦਾ 1 ਲੀਟਰ ਦੁੱਧ ਤਿਆਰ ਕਰਨ ਵਾਸਤੇ।
1 ਲੀਟਰ ਦੁੱਧ ਤਿਆਰ ਕਰਨ ਵਾਸਤੇ।
ਇਹ ਪੂਰੇ ਦਿਨ ਦਾ 5 ਲੀਟਰ ਚਾਹੀਦਾ।
ਹਾਂਜੀ,
ਅੱਛਾ, ਲੈ ਸੱਜਣੋ ਤੁਹਾਨੂੰ ਨਾ ਅੱਜ ਮੈਂ ਪੂਰੀਆਂ ਡਿਟੇਲਾਂ ਦੇ ਕੇ ਦਿੱਤੀਆਂ।
ਤੇ ਜਿਹੜੀ 12 ਲੀਟਰ ਦੁੱਧ ਹੁੰਦੀ ਹੈ ਬਾਈ, ਉਹਨੂੰ ਤੁਸੀਂ ਹਿਸਾਬ ਲਾ ਲਓ ਵੀ 60 ਲੀਟਰ ਪਾਣੀ ਹੈ ਜਿਹੜਾ ਉਹ ਦੁੱਧ ਦੇਣ ਵਾਸਤੇ ਹੀ ਦਿਨ ਦਾ ਪੀਣਾ ਚਾਹੀਦਾ।
ਹਾਂਜੀ, 60 ਲੀਟਰ ਤਾਂ ਨਹੀਂ ਫਿਰ ਆਮ ਬੰਦਾ ਪਿਆਉਂਦਾ ਆਪਣੇ
ਚਾਹੁੰਦਾ ਨਹੀਂ ਬਾਈ, ਲੋਕ ਆਪਣੇ ਗੌਰ ਬਹੁਤ ਘੱਟ ਕਰਦੇ ਨੇ।
ਨਾ। ਆਪਣੇ ਹੈਗਾ ਸੱਜਣੋ ਇਹ ਗੱਲ ਦਾ ਫਰਕ, ਕਿਉਂਕਿ ਕਈ ਵਾਰ ਤਾਂ ਨਾ ਸੱਜਣਾ ਕੋਲੇ ਖੇਤੀਬਾੜੀ ਕਰਦੇ ਨੇ, ਖਿੱਚ ਦਾ ਟਾਈਮ ਹੁੰਦਾ, ਸੰਗਲ ਫੜਿਆ ਖੇਲ ਤੇ ਲਾਈ, ਜੇ ਉਹਨੇ ਵਿਚਾਰੀ ਨੇ ਦਮ ਜਾ ਲੈ ਕੇ ਪੀਣਾ ਹੁੰਦਾ, ਮੂੰਹ ਪਰਾਂ ਹੁੰਦਾ, ਮਾਰ ਕੇ ਬੂਥੜ ਤੇ ਡੰਡਾ ਖਿੱਚ ਕੇ ਕੀਲੇ ਤੇ ਬੰਨ੍ਹਦਾ ਨੇ। ਕਿਉਂਕਿ ਜਾਂ ਸੱਜਣੋ ਪਸ਼ੂ ਹੁੰਦਾ, ਇਹਨੇ ਕਿਹੜਾ ਬੋਲਣਾ ਹੁੰਦਾ ਵਿਚਾਰੇ ਨੇ ਵੀ ਮੈਨੂੰ ਪਾਣੀ ਕਨੇ ਮੈਂ ਭੁੱਖਾ ਰਹਿ ਗਿਆ, ਆਪਾਂ ਉੱਥੇ ਜਾ ਕੇ ਨਹੀਂ।
ਸਿਰ ਤੇ ਜਾ ਕੇ ਲੈ ਜਾ। ਇਹ ਆਪਣੀ ਮਸਤਾਨੀ ਦੀ ਡਾਈਟ ਆ ਬਾਈ ਵੱਡੀ ਝੋਟੀ ਦੀ।
ਅੱਛਾ, ਸਿਰ ਤੇ ਚਕਾ ਦੇ ਬਲੌਰੇ ਜਿੰਨਾ ਵਜਨ ਤਾਂ ਇਹ ਚ ਹੀ ਹੋ ਗਿਆ, ਐ ਕਿਵੇਂ ਬਲੌਰਾ ਚੱਕ ਲੂ ਆਪਦੇ ਆਪ।
ਲੈ ਸੱਜਣੋ, ਅੱਜ ਨਾ ਆਪਾਂ ਅਮਨ ਵੀਰ ਤੋਂ, ਲੈ ਸੱਜਣੋ, ਅੱਜ ਨਾ ਆਪਾਂ ਹੈ ਬਾਈ।
ਸੋ ਇਹ ਹੁਣ ਉੱਪਰੋਂ ਉੱਪਰੋਂ ਦਾਣਾ ਬਾਈ ਖਾਣਗੀਆਂ ਕੱਲਾ, ਥੱਲੇ ਤੂੜੀ ਰਹਿ ਜੂਗੀ।
ਹਾਂ ਜੀ,
ਜਦੋਂ ਇਹਨਾਂ ਦਾ ਚਿੱਤ ਕਰੂਗਾ ਸੁੱਕੀ ਤੂੜੀ ਵੀ ਖਾਣਗੀਆਂ ਇਹ।
ਅੱਛਾ ਜੀ,
ਔਰ ਸੁੱਕੀ ਤੂੜੀ ਖਾ ਕੇ ਬਾਈ ਇਹ ਜਿਹੜੀ ਤੂੜੀ ਥੱਲੇ ਬਚ ਜੂਗੀ ਛੱਡ ਦੇਣਗੀਆਂ, ਉਹਦੇ ਵਿੱਚ ਹਰਾ ਰਲਾਇਆ ਜਾਊਗਾ।
ਹਾਂਜੀ। ਉਹਦੇ 'ਚ ਹਰੇ ਦੀ ਕਿੰਨੀ ਕੁ ਮਾਤਰਾ ਪਾ ਦੇਣੇ ਆਪਾਂ ਇੱਕ ਜਾਨਵਰ ਨੂੰ?
ਇੱਕ ਮੱਝ ਨੂੰ 10 ਕਿੱਲੋ ਜੀ ਇੱਕ ਟਾਈਮ ਦਾ।
10 ਕਿਲੋ ਟਾਈਮ ਦਾ।
ਹਾਂਜੀ, ਉਸ ਦੋ ਟਾਈਮ ਹੀ ਪਾਉਣੇ ਆ।
ਅੱਛਾ, ਦੋ ਟਾਈਮ ਪਾਉਣੇ ਆ ਹਰਾ।
ਹਾਂਜੀ,
20 ਕਿਲੋ ਹਰੇ ਦੀ ਮਾਤਰਾ। ਲੈ ਸੱਜਣੋ ਨਾ ਅੱਜ ਮੈਂ ਤੁਹਾਨੂੰ ਦਾਣੇ ਫੀਡ ਤੋਂ ਲਾ ਕੇ ਕੱਲੀ ਕੱਲੀ ਡਿਟੇਲ ਬਾਈ ਤੋਂ ਪੁੱਛ ਕੇ ਦੇਤੀ, ਕਿੰਨਾ ਹਰਾ ਪਾਉਣਾ, ਕਿੰਨਾ 1 ਲੀਟਰ ਮਗਰ ਪਾਣੀ ਦੀ ਲੋੜ ਆ, ਤੇ ਅਮਨ ਡੱਲਾ ਕਿਹੜੇ ਦਾਣੇ ਪਾਉਂਦਾ ਮੱਝਾਂ ਨੂੰ ਜਿਹੜਾ ਇੰਨਾ ਦੁੱਧ ਕੱਢਦੀਆਂ ਨੇ, ਤੇ ਭਾਰ ਪੈਣ ਦੇ ਕੀ ਕਾਰਨ ਨੇ, ਕਿੱਦਾਂ ਠੀਕ ਕਰ ਸਕਦੇ ਆ।
ਉਹਨਾਂ ਨੂੰ ਕਰੀ ਨਾਲ ਨੂੰ।
ਤੁਹਾਨੂੰ ਅੱਜ ਮੈਂ ਕਈ ਜਾਣਕਾਰੀਆਂ ਸੱਜਣ ਤੋਂ ਲੈ ਕੇ ਦੇਤੀਆਂ, ਤੇ ਇੱਕ ਬਲੌਗ ਇਹ ਤੋਂ ਬਾਅਦ ਹੋਰ ਵੀ ਬਣਾਵਾਂਗੇ ਬਾਈ ਨਾਲ, ਉਹਦੇ 'ਚ ਆਪਾਂ ਤੁਹਾਨੂੰ ਨੀਲੀ ਤੇ ਰਾਵੀ ਮੱਝ ਬਾਰੇ ਜਾਣਕਾਰੀ ਦੇਵਾਂਗੇ। ਉਹਦੇ ਤੇ ਵੀ ਬਾਈ ਨੇ ਸੱਜਣੋਂ ਚੰਗੀ ਸਟੱਡੀ ਕਰੀ ਆ। ਆਪਾਂ ਨੀਲੀ ਰਾਵੀ ਕਹਿੰਦੇ ਨੇ, ਬਾਈ ਕਹਿੰਦੇ ਨੇ ਅੱਡੋ ਅੱਡ ਨਸਲਾਂ ਦੀ। ਤੇ ਇੱਕ ਦੋ ਮੁੱਦੇ ਹੋਰ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹੋਰ ਆਪਾਂ ਕਿਹੜੀ ਚੀਜ਼ ਬਾਰੇ ਬਾਈ ਨੂੰ ਪੁੱਛੀਏ ਜਾਨਵਰਾਂ ਬਾਰੇ। ਤੇ ਬਾਕੀ ਇਸ ਵੀਡੀਓ ਤੇ ਵੀ ਸੱਜਣੋਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀਆਂ ਜਾਣਕਾਰੀਆਂ ਦਿੱਤੀਆਂ ਹੋਈਆਂ ਕਿਵੇਂ ਲੱਗੀਆਂ। ਤੇ ਬਾਕੀ ਸੱਜਣੋਂ ਅਮਨ ਵੀਰ ਨਾਲ ਮਿਲ ਕੇ ਤੁਹਾਨੂੰ ਕਿਵੇਂ ਲੱਗਿਆ।
ਆਹ ਆਪਣੀ ਤਮੰਨਾ ਦੀ ਡਾਈਟ ਆ ਜੀ।
ਇਹ ਤਮੰਨਾ ਦੀ ਡਾਈਟ ਹੈ।
ਹਾਂਜੀ,
ਲੈ ਸੱਜਣੋ ਨਾਮ ਵੀ ਸੱਜਣ ਨੇ ਰੱਖੇ ਹੋਏ ਨੇ ਝੋਟੀਆਂ ਦੇ ਕੱਲੀ ਕੱਲੀ ਨੂੰ। ਲੈ ਆਹ ਕਰਤਾ ਖਾਲੀ, ਤੁਹਾਨੂੰ ਦਿਖਾ ਦੇ, ਲੈ ਸਾਰਾ ਮਾਲ ਪਾਤਾ ਜੀ।
ਆਹ ਖਾਲੀ ਕਰਤਾ ਜੀ ਟੱਬ। ਹੁਣ ਇਹਨਾਂ ਨੂੰ ਬਾਈ ਸੇਮ ਇਹੀ ਦਾਣਾ ਹੁਣ ਤੋਂ 8 ਘੰਟੇ ਬਾਅਦ ਮਿਲੂਗਾ।
ਲੈ ਹਾਂਜੀ, ਠੀਕ ਹੈ ਜੀ,
ਸਵੇਰੇ ਸਾਜਰੇ ਕੋਈ 3:30 ਵਜੇ ਪਊਗਾ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹੁਣ 4:30 5 ਵੱਜ ਗਏ, 8 ਤੋਂ 9 ਘੰਟੇ ਬਾਅਦ ਦੁਬਾਰਾ ਇਹਨਾਂ ਨੂੰ ਡਾਈਟ ਦੇਵਾਂਗੇ।
ਲੈ ਸੱਜਣੋ ਨਾ, ਠੀਕ ਹੈ ਜੀ। ਆਪਣੇ ਨਾ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸਬਸਕ੍ਰਾਈਬ ਤੁਸੀਂ ਘੱਟ ਕਰਦੇ ਹੋ ਚੈਨਲ ਨੂੰ, ਵੀਡੀਓ ਦੇਖ ਕੇ ਲੰਘ ਜਾਂਦੇ ਨੇ ਸਾਰੇ ਸੱਜਣ। ਨਹੀਂ, ਮੈਨੂੰ ਉਮੀਦ ਆ ਵੀ ਤੁਸੀਂ ਇਸ ਵਾਰੀ ਨਾ ਵੱਧੋ ਵੱਧ ਸਬਸਕ੍ਰਾਈਬ ਕਰੋਗੇ ਆਪਣੇ ਚੈਨਲ ਨੂੰ, ਛੇਤੀ ਤੋਂ ਛੇਤੀ ਆਪਣਾ ਪਰਿਵਾਰ ਤੁਸੀਂ ਵੱਡਾ ਕਰੋਗੇ। ਤੇ ਬਾਕੀ ਜਿੰਨਾ ਤੁਸੀਂ ਪਿਆਰ ਦਿੰਦੇ ਹੋ ਆਪਾਂ ਤੁਹਾਡੇ ਹਮੇਸ਼ਾ ਰਿਣੀ ਰਹਾਂਗੇ। ਤੇ ਇੱਕ ਲਾਡੀ ਵੀਰ ਹੈ ਤੇ ਇੱਕ ਆਪ ਦਾ ਭਿੰਡਰ ਵੀਰ ਲਿਖਦਾ ਹੁੰਦਾ, ਸ਼ਾਇਦ ਅੰਮ੍ਰਿਤਸਰ ਬਣਿਓ ਆ, ਸ਼ਾਇਦ ਇਹ ਰਈਏ ਤੋਂ ਆ ਸੱਜਣਾ। ਤੇ ਬਾਕੀ ਨਾ ਇੱਕ USA ਤੋਂ ਆਪਣਾ ਮਿੱਤਰ ਹੈ। ਬਾਕੀ ਰਹਿ ਬਹੁਤ ਸੱਜਣ ਜਾਣਗੇ, ਗੁੱਸਾ ਨਾ ਕਰਿਓ, ਸਾਰੇ ਸੱਜਣ ਇਹ ਆਪਾਂ ਨੂੰ ਰੈਗੂਲਰ ਕਮੈਂਟ ਕਰਦੇ ਨੇ ਤੇ ਆਪਣਾ ਹੌਸਲਾ ਵਧਾਉਂਦੇ ਨੇ।
ਹੁਣ ਮੈਂ ਇੱਕ ਹੋਰ ਜਾਣਕਾਰੀ ਆਪਾਂ ਬਾਈ
ਹਾਂਜੀ
ਇੱਕ ਜਾਣਕਾਰੀ ਆਪਾਂ ਹੋਰ ਦਿੰਦੇ ਹੁੰਦੇ ਹਰੇਕ ਵਾਰ ਅੰਮ੍ਰਿਤਪਾਲ ਸਿੰਘ ਵੀਰ ਦਾ ਸਾਥ ਦੇਣ ਬਾਰੇ।
ਹਾਂਜੀ ਹਾਂਜੀ ਹਾਂਜੀ
ਉਹ ਮੈਂ ਅੱਜ ਵੀ ਉਹਨਾਂ ਬਾਰੇ ਬਾਈ ਜੀ ਜ਼ਰੂਰ ਦੋ ਚਾਰ ਗੱਲਾਂ ਬੋਲਣੀਆਂ ਚਾਹੁੰਦਾ,
ਹਾਂਜੀ ਹਾਂਜੀ
ਕਿਉਂਕਿ ਉਹ ਸਾਡੇ ਵੀਰ ਨੇ ਇੱਕ ਮੈਸੇਜ ਦਿੱਤਾ ਕਿ ਜਿਹੜੇ ਸਰਸੇ ਵਾਲੇ ਬਾਬੇ ਰਾਮ ਰਹੀਮ ਦੇ ਜਿਹੜੇ ਡੇਰਾ ਪ੍ਰੇਮੀ, ਬਾਬਾ ਤਾਂ ਉਹਨੂੰ ਕਹਿ ਨਹੀਂ ਸਕਦੇ ਆਪਾਂ, ਚਲੋ ਰਾਮ ਰਹੀਮ ਦੇ ਜਿਹੜਾ ਡੇਰਾ ਸਮਰਥਕ ਨੇ,
ਹਾਂਜੀ ਹਾਂਜੀ।
ਉਹਨਾਂ ਨੇ ਇੱਕ ਬਾਈ ਉਹਦੇ ਮੂਹਰੇ ਇੱਕ ਆਪਦੀ ਤਮੰਨਾ ਰੱਖੀ ਹੈ ਰਾਮ ਰਹੀਮ ਦੇ ਮੂਹਰੇ ਵੀ ਸੁਨਾਮ ਦੇ ਵਿੱਚ ਇੱਕ ਨਾਮ ਚਰਚਾ ਘਰ ਡੇਰਾ ਬਣਾਇਆ ਜਾਵੇ।
ਅੱਛਾ ਜੀ। ਹਾਂਜੀ ਹਾਂ, ਉਹ ਤਾਂ ਖਬਰਾਂ ਦੇ ਵਿੱਚ ਵੀ ਗੱਲ ਬਹੁਤ ਆ।
ਸੋ ਉਹ ਬਾਈ ਜੀ ਮੈਂ ਇੱਕ ਗੱਲ ਇਹ ਕਹਿਣੀ ਚਾਹੁੰਦਾ ਕਿ ਮੈਂ ਰਾਤ ਪਿਆ ਵੀਡੀਓ ਦੇਖਦਾ ਸੀਗਾ, ਇੱਕ ਆਪਣੇ ਪੰਜਾਬ ਦਾ ਹੀ ਜੰਪਲ ਸੁਨਾਮ ਏਰੀਆ ਦਾ ਹੀ ਆ ਸ਼ਾਇਦ ਮੁੰਡਾ ਉਹ ਬਾਈ ਜੀ ਜਾ ਕੇ ਉਹਨੂੰ ਸ਼ਹਿਨਸ਼ਾਹ ਕਹਿ ਕੇ ਬੁਲਾ ਰਿਹਾ ਹੈ, ਪਿਤਾ ਜੀ ਕਹਿ ਕੇ ਬੁਲਾ ਰਿਹਾ ਹੈ।
ਹਾਂਜੀ ਹਾਂਜੀ।
ਸੋ ਮੈਂ ਉਸ ਵੀਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੈਨੂੰ ਪਿਤਾ ਦੀ ਪਰਿਭਾਸ਼ਾ ਨਹੀਂ ਪਤਾ ਵੀ ਪਿਤਾ ਕਿਹਨੂੰ ਕਿਹਾ ਜਾਂਦਾ ਹੈ, ਪਿਤਾ ਕੀ ਹੁੰਦਾ, ਕੌਣ ਹੁੰਦਾ ਤੇ ਪਿਤਾ ਬਣਨ ਦੇ ਕਾਰਨ ਕੀ ਹੁੰਦੇ ਨੇ, ਕੀ ਪਿਤਾ ਬਣ ਕੇ ਉਹਦੀਆਂ ਲੋੜਾਂ ਜ਼ਿੰਮੇਵਾਰੀਆਂ ਕਿੰਨੀਆਂ ਹੁੰਦੀਆਂ ਨੇ, ਕੀ ਉਹਨੇ ਆਪਦੇ ਬੱਚਿਆਂ ਦੀਆਂ ਲੋੜਾਂ ਪੂਰੀਆਂ ਕਰਨੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਸੋ ਜਿਹੜਾ ਸਾਡਾ ਪਿਤਾ ਹੁੰਦਾ ਤਾਂ ਸਾਡੀ ਮਾਂ ਨਾਲ ਕੀ ਰਿਸ਼ਤਾ ਹੁੰਦਾ, ਇਹ ਵੀ ਆਪਾਂ ਤਕਰੀਬਨ ਸਾਰੇ ਭਰਾ ਹੀ ਚੰਗੀ ਤਰ੍ਹਾਂ ਜਾਣੂ ਨੇ।
ਹਾਂਜੀ ਹਾਂਜੀ।
ਸੋ ਇੱਕ ਤੁਸੀਂ ਬਲਾਤਕਾਰੀ ਬੰਦੇ ਨੂੰ ਅੱਜ ਦਾ ਜਿਹੜਾ, ਜਿਹਨੂੰ ਮੈਂ ਕਹਾਂ ਵੀ ਇੱਕ ਜਨਰਲ ਡਾਇਰ, ਅੱਜ ਦੇ ਸਮੇਂ ਦਾ ਜਿਹੜਾ ਜਨਰਲ ਡਾਇਰ ਹੈ, ਜੇ ਉਹਨੂੰ ਇੱਕ ਬੰਦਾ ਪਿਤਾ ਕਹਿ ਕੇ ਬੁਲਾ ਰਿਹਾ ਹੈ ਤਾਂ ਮੈਂ ਸਮਝਦਾ ਵੀ ਉਹ ਸਾਡੇ ਪੰਜਾਬ ਦੀ ਧਰਤੀ ਤੇ ਰਹਿਣ ਦੇ ਕਾਬਲ ਨਹੀਂ ਹੈਗਾ।
ਹਾਂਜੀ, ਹਾਂਜੀ।
ਕਿਉਂਕਿ ਪੰਜਾਬ ਦੀ ਧਰਤੀ ਤੇ ਜਨਮ ਲੈਣ ਵਾਲੇ ਹਰ ਇੱਕ ਬੰਦੇ ਦਾ ਪਿਤਾ ਜਿਹੜਾ ਸਾਡਾ ਦਸਮ ਪਿਤਾ ਦਸ਼ਮੇਸ਼ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹ ਪਿਤਾ ਨੇ ਸਾਡੇ, ਔਰ ਮਾਤਾ ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਸਾਡੇ ਮਾਤਾ ਨੇ।
ਹਾਂਜੀ ਹਾਂਜੀ। ਹਾਂਜੀ
ਸੋ ਉਹ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜਾ ਇਹ ਤੁਹਾਡਾ ਸੁਪਨਾ ਹੈ ਤਕਰੀਬਨ ਸੁਪਨਾ ਹੀ ਰਹਿ ਜਾਣਾ ਸੁਨਾਮ 'ਚ ਡੇਰਾ ਬਣਾਉਣ ਦਾ। ਸੋ ਜੇ ਬਣਾਉਣ ਦੀ ਕੋਈ ਤਮੰਨਾ ਹੈ ਤਾਂ ਅਸੀਂ ਵੀ ਕੁਰਬਾਨੀਆਂ ਦੇਣ ਲਈ ਤਿਆਰ ਬੈਠੇ ਹਾਂ। ਸੋ ਇਹ ਪਤਾ ਲੱਗ ਜੂ ਕਿਹਦੇ ਤਿਲਾਂ 'ਚ ਕਿੰਨਾ ਜ਼ੋਰ ਹੈ।
ਹਾਂਜੀ।
ਜੇ ਕੋਈ ਹੈ ਤਮੰਨਾ ਤਾਂ ਜ਼ਰੂਰ ਤੁਸੀਂ ਆਪਦੀ ਕਰਕੇ ਵੀ ਦੇਖੋ। ਅਸੀਂ ਸਾਡੇ ਭਰਾ, ਵੱਡੇ ਭਰਾ ਅੰਮ੍ਰਿਤਪਾਲ ਸਿੰਘ ਦੇ ਨਾਲ ਤਿਆਰ ਬਰ ਤਿਆਰ ਹੈ, ਹਰ ਸਮੇਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਵਾਂਗੇ ਵੀਰ ਦਾ।
ਮੈਂ ਸਾਰੇ ਨਾ ਆਪਣੇ ਸੱਜਣਾਂ ਨੂੰ ਬੇਨਤੀ ਵੀ ਕਰੂੰਗਾ, ਸੱਜਣੋ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ ਵੱਧੋ ਵੱਧ। ਚੰਗਾ ਮੁੰਡਾ ਕੌਮ ਦਾ ਆਗੂ ਬਣ ਕੇ ਉੱਭਰਿਆ, ਉਹਦਾ ਕਿਹੜਾ ਸੱਜਣੋ ਕੋਈ ਕੰਮ ਖੜਾ ਸੀ ਵਿਦੇਸ਼ ਤੋਂ ਆਪਦਾ ਕੰਮਕਾਰ ਛੱਡ ਕੇ ਆਉਂਦਾ। ਤੇ ਬਾਕੀ ਇੰਨੀਆਂ ਬੇਨਤੀਆਂ ਕਰਦੇ ਹੋਏ ਅੱਜ
ਸੋ ਇੱਕ ਮੈਂ ਬੇਨਤੀ ਹੋਰ ਕਰਨੀ ਸੀ ਬਾਈ, ਉਸੇ ਵੀਡੀਓ ਦੇ ਵਿੱਚ ਜਿਹੜਾ ਵੀਰ ਉਹਨੂੰ ਪਿਤਾ ਕਹਿ ਕੇ ਬੁਲਾ ਰਿਹਾ ਸੀ, ਬਲਾਤਕਾਰੀ ਸਾਧ ਨੂੰ, ਉਸੇ ਵੀਰ ਨੇ ਬਾਈ ਇੱਕ ਨਾਲ ਆਪਦੇ ਸਰਦਾਰ ਅਜੀਤ ਸਿੰਘ ਸੁਨਾਮ ਤੋਂ, ਉਹਨਾਂ ਦਾ ਕੋਈ ਉਹਨਾਂ ਨੂੰ ਜਾਣੂ ਕਰਵਾਇਆ ਰਾਮ ਰਹੀਮ ਤੋਂ ਬੋਲ ਕੇ ਕਿ ਇਹ ਸਰਦਾਰ ਊਧਮ ਸਿੰਘ ਦੇ ਪਰਿਵਾਰ ਦੇ ਵਿੱਚੋਂ ਨੇ, ਵੰਸ਼ ਦੇ ਵਿੱਚੋਂ ਨੇ।
ਹਾਂਜੀ, ਹਾਂਜੀ, ਹਾਂਜੀ,
ਸੋ ਮੈਂ ਇਹਦੇ ਵਿੱਚ ਬਾਈ ਜੀ ਸਰਕਾਰ ਦੀਆਂ ਵੀ ਨਾਕਾਮੀਆਂ ਸਮਝਦਾ, ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਦੀਆਂ ਨਾਕਾਮੀਆਂ, ਇਹ ਫੇਲ ਹੋਈ ਸਰਕਾਰ ਬਾਈ ਜਿਹੜੀ ਜਿੰਨੀਆਂ ਪਿੱਛੇ ਵੀ ਸਰਕਾਰਾਂ ਆਈਆਂ ਬਾਈ ਉਹਨਾਂ ਨੇ ਵੀ ਨਹੀਂ ਸਾਰ ਲਈ ਕਿ ਨਾ ਕਿਸੇ ਨੂੰ, ਸਰਕਾਰ ਵੀ ਕੋਈ ਇਹੋ ਜਿਹੀ ਨਹੀਂ ਹੈਗੀ ਜਿਹੜੀ ਊਧਮ ਸਿੰਘ ਦੇ ਇਤਿਹਾਸ ਤੋਂ ਜਾਣੂ ਨਾ ਹੋਵੇ।
ਹਾਂਜੀ।
ਸੋ ਜਿਹੜਾ ਅੱਜ ਦੇ ਸਮੇਂ ਦਾ ਸਾਡਾ ਮੁੱਖ ਮੰਤਰੀ ਬਾਈ ਭਗਤ ਸਰਾਭੇ ਦਾ ਵਾਰਸ ਹੋਣ ਦੇ ਦਾਅਵੇ ਕਰਦਾ ਤੇ ਉਹਦੇ ਰਾਜ ਦੇ ਵਿੱਚ ਸਰਦਾਰ ਊਧਮ ਸਿੰਘ ਦੇ ਪਰਿਵਾਰ ਦਾ ਮੈਂਬਰ ਜਨਰਲ ਡਾਇਰ ਦੇ ਮੂਹਰੇ ਹੱਥ ਜੋੜ ਕੇ ਖੜਾ ਹੋਵੇ ਤੇ ਮੈਂ ਸਮਝਦਾ ਵੀ ਇਹ ਬੜੀ ਕਰਾਰੀ ਚਪੇੜ ਵੱਜੀ ਅੱਜ ਦੀ ਸਰਕਾਰ ਦੇ ਮੂੰਹ ਦੇ ਉੱਪਰ।
ਹਾਂਜੀ।
ਉਹ ਹੱਥ ਜੋੜ ਕੇ ਕੋਈ ਉਹਨਾਂ ਨੂੰ ਆਪਦੇ ਮੇਰੇ ਹਿਸਾਬ ਨਾਲ ਬਈ ਸੁਣਾ ਰਿਹਾ ਸੀ ਦੁੱਖੜੇ ਬਈ ਮੈਂ ਅਜੀਤ ਸਿੰਘ ਮੇਰਾ ਨਾਮ ਹੈ, ਮੈਂ ਊਧਮ ਸਿੰਘ ਦੇ ਪਰਿਵਾਰ ਦੇ ਵਿੱਚੋਂ ਆ।
ਹਾਂਜੀ ਹਾਂਜੀ।
ਸੋ ਬਾਈ ਜੀ, ਮੈਂ ਸਮਝਦਾ ਕਿ ਜਿਹੜਾ ਉਹ ਸਰਦਾਰ ਬਾਬਾ ਸਾਡਾ ਊਧਮ ਸਿੰਘ ਸੀ, 21 ਵਰਿਆਂ ਬਾਅਦ ਬਾਈ ਉਹਨੇ ਜਾ ਕੇ ਸੰਨ 1919 13 ਅਪ੍ਰੈਲ ਦੇ ਵਿੱਚ ਤੇ ਜਨਰਲ ਡਾਇਰ ਤੋਂ ਲੰਡਨ 'ਚ ਜਾ ਕੇ ਬਦਲਾ ਲਿਆ ਸੀ।
ਹਾਂਜੀ ਹਾਂਜੀ।
ਤੇ ਉਹੀ ਜਨਰਲ ਡਾਇਰ ਦੇ ਮੂਹਰੇ ਜੇ ਅੱਜ ਕੱਲ ਉਸੇ ਪਰਿਵਾਰ ਨੂੰ ਬਾਈ ਹੱਥ ਬੰਨ੍ਹ ਕੇ ਖੜੇ ਹੋਣਾ ਪੈ ਰਿਹਾ ਹੈ, ਤਾਂ ਮੈਂ ਸਮਝਦਾ ਵੀ ਸਾਡੀ ਜਿਹੜੀ ਸਰਕਾਰ ਭਗਤ ਸਰਾਭੇ ਦੇ ਵਾਰਸ ਹੋਣ ਦਾ ਦਾਅਵਾ ਕਰ ਰਹੀ ਹੈ, ਉਹ ਪੂਰਨ ਤੌਰ ਤੇ ਫੇਲ ਹੋ ਚੁੱਕੀ ਆ।
ਹਾਂਜੀ ਹਾਂਜੀ।
ਸੋ ਉਹਨਾਂ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਆਪਣੇ ਖੂਨ ਦੀ ਜਿਹੜੀ ਪਛਾਣ ਹੈ ਉਹ ਨਹੀਂ ਕਰ ਸਕਦੇ। ਸੋ ਬਾਬੇ ਊਧਮ ਦਾ ਵਾਰਸ ਹੋ ਕੇ, ਉਹਦੇ ਪਰਿਵਾਰ ਦਾ ਮੈਂਬਰ ਹੋ ਕੇ ਤੇ ਕਿਸੇ ਜਨਰਲ ਡਾਇਰ ਦੇ, ਅੱਜ ਦੇ ਸਮੇਂ ਦਾ ਜਨਰਲ ਡਾਇਰ ਹੀ ਹੈ ਰਾਮ ਰਹੀਮ, ਉਹਦੇ ਅੱਗੇ ਤੁਸੀਂ ਹੱਥ ਬੰਨ੍ਹ ਕੇ ਖੜੇ ਹੋਵੋ, ਤਾਂ ਮੈਂ ਸਮਝਦਾ ਵੀ ਇਸ ਤੋਂ ਮਾੜੀ ਘਟਨਾ ਕੋਈ ਸਾਡੇ ਪੰਜਾਬ ਦੇ ਸਿਰ ਤੋਂ ਦੀ ਵਾਪਰ ਨਹੀਂ ਸਕਦੀ। ਸੋ ਉਹਨਾਂ ਨੂੰ ਮੈਂ ਬੇਨਤੀ ਕਰਾਂ ਕਿ ਜੇ ਤੁਹਾਨੂੰ ਕੋਈ ਲੋੜ ਹੈਗੀ ਆ ਜਾਂ ਕੋਈ ਤੁਹਾਨੂੰ ਕਿਸੇ ਕਿਸਮ ਦਾ ਕੋਈ ਵੀ ਤੁਹਾਡੇ ਤੇ ਦੁੱਖਾਂ ਦਾ ਭੁਚਾਲ ਤੂਫਾਨ ਡਿੱਗ ਰਿਹਾ ਹੈ, ਤਾਂ ਤੁਸੀਂ ਇੱਕ ਸਾਡੇ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੀ ਲਹਿਰ ਜਿਹੜੀ ਉੱਠ ਰਹੀ ਹੈ, ਤੇ ਸੋ ਬੜੇ ਜਲਦੀ ਉਹ ਦਿਨ ਪਾ ਦਿਨ ਉਹ ਲਹਿਰ ਹੈ ਜਿਹੜੀ ਲਾਈਨ ਸਾਡੀ ਰੇਲ ਗੱਡੀ ਦੇ ਡੱਬਿਆਂ ਵਾਂਗ ਲੰਬੀ ਹੁੰਦੀ ਜਾ ਰਹੀ ਹੈ। ਸੋ ਬਾਈ ਜੀ, ਪਰਮਾਤਮਾ ਕਰੇ ਕਿਰਪਾ। ਮਨ ਤਾਂ ਆਪਾਂ ਵੀ ਬਹੁਤ ਬਣਾਇਆ ਹੋਇਆ ਵੀ ਅੰਮ੍ਰਿਤਪਾਨ ਕਰਕੇ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਨਾਲ ਜ਼ਰੂਰ ਉਹਦਾ ਸਾਥ ਦੇਵਾਂਗੇ। ਔਰ ਇਹ ਵੀ ਨਾ ਹੈਗਾ ਵੀ ਕਦੇ ਆਪਦੀ ਮਾਂ ਦੀ ਕੁੱਖ ਸਫਲ ਕਰਨ ਦਾ ਸੁਪਨਾ ਵੀ ਦੇਖਿਆ ਵੀ ਕਦੇ ਸ਼ਹੀਦਾਂ ਦੇ ਵਿੱਚ ਨਾ ਆਊਗਾ। ਸੋ ਇਹਨਾਂ ਦਾ ਜਿਹੜੇ ਬਿਆਨ ਰੋਜ਼ ਦੀ ਰੋਜ਼ ਸੁਣ ਰਹੇ ਆ ਬਾਈ ਟੀਵੀਆਂ ਦੇ ਉੱਤੇ, ਜਿਹੜੇ ਸਰਸੇ ਵਾਲੇ ਸਾਧ ਦੇ ਸਮਰਥਕ ਨੇ, ਜੋ ਗੱਲਾਂ ਉਹ ਕਰ ਰਹੇ ਨੇ ਪੰਜਾਬ ਦੇ ਵਿੱਚ ਬਾਈ, ਉਹਨੂੰ ਪੰਜਾਬ ਦੇ ਜੰਪਲ ਹੋ ਕੇ ਜਾਂ ਪਿਤਾ ਕਹਿ ਰਹੇ ਆ ਜਾਂ ਪੰਜਾਬ ਦੇ ਵਿੱਚ ਡੇਰੇ ਬਣਾਉਣ ਦੀਆਂ ਗੱਲਾਂ ਕਰਦੇ ਆ ਬਾਈ, ਉਹ ਇਹਨਾਂ ਦੇ ਸੁਪਨੇ ਆ ਤੇ ਪਰਮਾਤਮਾ ਕਰੇ ਕਿਰਪਾ ਤੇ ਬੜੀ ਜਲਦੀ ਤੋੜਾਂਗੇ ਬਾਈ। ਇੰਨੀਆਂ ਬੇਨਤੀਆਂ ਕਰਦਾ ਬਾਈ, ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਅੰਮ੍ਰਿਤਪਾਲ ਸਿੰਘ ਦਾ ਸਾਥ ਵੱਧ ਚੜ੍ਹ ਕੇ ਦੇਵੋ ਔਰ ਜਿੱਥੇ ਵੀ ਉਹ ਵੀਰ ਦਾ ਸੁਨੇਹਾ ਲੱਗਦਾ ਹੁੰਦਾ, ਮੈਸੇਜ ਲੱਗਦਾ ਹੁੰਦਾ ਬਾਈ, ਤੇ ਉੱਥੇ ਜ਼ਰੂਰ ਤੁਸੀਂ ਵੱਧ ਤੋਂ ਵੱਧ ਪਹੁੰਚਿਆ ਕਰੋ ਬਾਈ ਜੀ, ਇਕੱਠ ਕਰਿਆ ਕਰੋ।
ਪਹੁੰਚਿਆ ਕਰੋ।
ਸੋ ਆਪਾਂ ਉਸ ਵੀਰ ਦਾ ਸਾਥ ਦੇਣਾ ਹੈ ਔਰ ਇੰਨੀਆਂ ਬੇਨਤੀਆਂ ਕਰਦਾ ਬਾਈ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।